ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਅੱਜ ਅਸੀਂ ਪੂਰੇ ਦਿਨ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਤੇ ਚਰਚਾ ਕਰਾਂਗੇ, ਜਿਸ ਲਈ ਸਾਡੇ ਨਾਲ ਨੇ ਸਾਡੇ ਸਹਿਯੋਗੀ ਜਸ ਖਹਿਰਾ। ਜਸ ਖਹਿਰਾ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਖਹਿਰਾ ਜੀ, ਅੱਜ ਸਭ ਤੋਂ ਵੱਡੀ ਨਿਊਜ਼ ਚੱਲ ਰਹੀ ਹੈ ਅਕਾਲੀ ਦਲ ਦੀ। ਅਕਾਲੀ ਦਲ ਦਾ ਆਪਸੀ ਰੌਲਾ ਚੱਲ ਰਿਹਾ ਹੈ। ਚੰਦੂ ਮਾਜਰਾ ਕੁਝ ਬਿਆਨ ਦੇ ਰਹੇ ਨੇ ਤੇ ਬਿਕਰਮ ਸਿੰਘ ਮਜੀਠੀਆ ਆਪਣੇ ਜੀਜਾ ਜੀ ਜਾਣੀ ਕਿ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਵਿੱਚ ਉਤਰ ਆਏ ਨੇ। ਉਹਨਾਂ ਕਿਹਾ ਹੈ ਕਿ ਸਭ ਨੂੰ ਮਾਫੀ ਮੰਗਣੀ ਚਾਹੀਦੀ ਹੈ, ਜਿਸ ਤੇ ਚੰਦੂ ਮਾਜਰਾ ਨੇ ਵੀ ਜਵਾਬ ਦਿੱਤਾ ਹੈ ਤੇ ਉਹਨਾਂ ਕਿਹਾ ਹੈ ਕਿ ਮਾਫੀ ਅਸੀਂ ਮੰਗ ਚੁੱਕੇ ਹਾਂ। ਤੁਸੀਂ ਕੀ ਕਹੋਗੇ ਇਹਨਾਂ ਬਾਰੇ?
ਦੇਖੋ ਟਿਵਾਣਾ ਸਾਹਿਬ, ਮਾਫੀ ਦੀ ਗੱਲ ਕੀਤੀ ਹੈ ਉਹਨਾਂ ਨੇ, ਕਿਉਂਕਿ ਇੱਕ ਵਾਰੀ ਜਦ ਸੱਤਾ ਦੇ ਵਿੱਚ ਸੀਗੇ ਉਦੋਂ ਤਾਂ ਇਹਨਾਂ ਸਾਰਿਆਂ ਨੇ ਸਾਥ ਦਿੱਤਾ ਸੱਤਾ ਦੇ ਵਿੱਚ ਰਾਜ ਵੀ ਭੋਗਿਆ, ਚਾਹੇ ਉਹ ਬੀਬੀ ਜਗੀਰ ਕੌਰ ਹੋਣ, ਚਾਹੇ ਪ੍ਰੇਮ ਸਿੰਘ ਚੰਦੂ ਮਾਜਰਾ ਹੋਣ, ਚਾਹੇ ਪਰਮਿੰਦਰ ਸਿੰਘ ਢੀਂਡਸਾ ਹੋਣ।
ਜੀ, ਉਦੋਂ ਕੋਈ ਲੜਾਈ ਵੀ ਨਹੀਂ ਸੀ,
ਉਦੋਂ ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ, ਉਦੋਂ ਕਿਸੇ ਨੇ
ਕੋਈ ਨਹੀਂ ਬੋਲਿਆ। ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਸਰਪ੍ਰਸਤ ਸੀ, ਕੋਈ ਉਹਨਾਂ ਬਾਰੇ ਬੋਲਦਾ ਨਹੀਂ ਸੀ।
ਉਦੋਂ ਕਿਸੇ ਨੇ ਮਾਫੀ ਤੇ ਨਹੀਂ ਬੋਲਿਆ। ਉਦੋਂ ਕਿਸੇ ਨੇ ਜਿਹੜੀ ਉਹਨਾਂ ਨੂੰ ਪੋਸ਼ਾਕ ਭੇਜੀ ਗਈ ਸੀ ਸੌਦਾ ਸਾਧ ਨੂੰ, ਉਹਦੇ ਤੇ ਨਹੀਂ ਬੋਲਿਆ ਕੋਈ। ਉਦੋਂ ਜਿਹੜੇ ਨੱਬੇ ਲੱਖ ਦੇ ਐਡਾਂ ਲੱਗੀਆਂ ਸੀ, ਇਸ਼ਤਿਹਾਰ ਲੱਗੇ ਸੀ, ਉਹਦੇ ਤੇ ਨਹੀਂ ਬੋਲਿਆ ਕੋਈ। ਜਦੋਂ ਸਰਕਾਰ ਤੋਂ ਮੁਨਕਰ ਹੋ ਗਏ, ਪਿੱਛੇ ਹੋ ਗਏ, ਜਦੋਂ ਇਹਨਾਂ ਨੇ ਕਿਸੇ ਨੇ ਪੁੱਛਣਾ ਬੰਦ ਕਰਤਾ, ਤਾਂ ਹੁਣ ਇਹਨਾਂ ਨੇ ਰੌਲਾ ਪਾ ਲਿਆ।
ਅਕਾਲੀ ਦਲ ਡਾਊਨ ਚੱਲ ਰਿਹਾ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹਾਂ ਬਾਦਲਾਂ ਦੇ ਖਿਲਾਫ ਹੋ ਗਈ ਦੁਨੀਆ, ਤੇ ਹੁਣ ਰੌਲਾ ਪਾਉਣ ਲੱਗੇ। ਤੁਹਾਡੀ ਗੱਲ ਸਹੀ ਹੈ ਬਿਲਕੁਲ, ਉਦੋਂ ਕੋਈ ਨਹੀਂ ਬੋਲਿਆ, ਸਾਹਮਣੇ ਵਜ਼ਾਰਤਾਂ ਮਾਣੀਆਂ ਨੇ, ਮੰਤਰੀ ਰਹੇ ਨੇ।
ਟਿਵਾਣਾ ਸਾਹਿਬ, ਇੱਕ ਕਹਿੰਦੇ ਹੁੰਦਾ ਕਹਾਵਤ ਹੈ ਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ। ਜਦ ਉਹਨਾਂ ਦਾ ਸੂਰਜ ਚੜ੍ਹਿਆ ਸੀ ਤਾਂ ਸਾਰੇ ਨਾਲ ਸੀਗੇ, ਪਰ ਜਦ ਅੱਜ ਉਹਨਾਂ ਦਾ ਮਾੜਾ ਟਾਈਮ ਆਇਆ ਤਾਂ ਸਾਰੇ ਛੱਡ ਕੇ ਭੱਜ ਗਏ।
ਬਿਲਕੁਲ, ਛੱਡ ਕੇ ਕੀ ਭੱਜ ਗਏ, ਉਹਨਾਂ ਨੂੰ ਜਮਾਂ ਹੀ ਪਿੱਛੇ ਕਰਨ ਨੂੰ ਫਿਰਦੇ ਨੇ ਕਿ ਇਹ ਰਹਿਣੇ ਦੇਣ, ਅਕਾਲੀ ਦਲ ਛੱਡੇ ਦੇਣ ਇੱਥੋਂ ਤੱਕ ਕਹਿਤਾ ਉਹਨਾਂ ਨੇ, ਕਹਿੰਦੇ ਵੀ ਜਿਹੜਾ ਬੰਦਾ ਪ੍ਰਧਾਨ ਬਣੂਗਾ ਉਹ ਚੋਣਾਂ ਹੀ ਨਹੀਂ ਲੜੂਗਾ, ਉਹ ਬੰਦਾ ਪਿੱਛੇ ਹੀ ਰਹੂਗਾ, ਪ੍ਰਧਾਨਗੀ ਉਹ ਕਰੂਗਾ ਤੇ ਉਹ ਸੰਭੂਗਾ।
ਜੀ।
ਇੱਕ ਪਾਸੇ ਨੂੰ ਉਹਨਾਂ ਦੀ ਗੱਲ ਸਹੀ ਵੀ ਲੱਗਦੀ, ਹੋਰ ਲੀਡਰ ਵੀ ਦੱਸ ਰਹੇ ਨੇ, ਉਹ ਕਹਿ ਰਹੇ ਨੇ ਕਿ ਜਦੋਂ ਦਾ ਸੁਖਬੀਰ ਬਾਦਲ ਪ੍ਰਧਾਨ ਬਣਿਆ ਉਦੋਂ ਤੋਂ ਅਕਾਲੀ ਦਲ ਥੱਲੇ ਨੂੰ ਜਾ ਰਿਹਾ, ਵੋਟ ਪਰਸੈਂਟੇਜ ਘਟੇ ਰਹੀ ਹੈ ਅਕਾਲੀ ਦਲ ਦੀ, ਦਿਨੋਂ ਦਿਨ ਘਟ ਰਹੀ ਹੈ, ਬੜੀ ਤੇਜ਼ੀ ਨਾਲ ਘਟ ਰਹੀ ਹੈ ਕਹਿੰਦੇ। ਤੇ ਕੁਝ ਜਿਹੜੇ ਵਿਸ਼ੇਸ਼ੱਗ ਨੇ, ਜਾਣਕਾਰ ਨੇ, ਰਾਜਨੀਤੀਵਾਨ ਨੇ, ਉਹ ਕਹਿੰਦੇ ਨੇ ਵੀ ਅਕਾਲੀ ਦਲ ਦਾ ਹੋਣਾ ਜ਼ਰੂਰੀ ਵੀ ਹੈ, ਖੇਤਰੀ ਪਾਰਟੀ ਹੈ, ਜੇਕਰ ਇਹ ਨਹੀਂ ਹੋਊਗੀ ਤਾਂ ਦੂਜੀਆਂ ਨੈਸ਼ਨਲ ਦਿੱਲੀ ਵੱਲ ਵੱਧ ਧਿਆਨ ਦੇਣਗੀਆਂ, Punjab ਵੱਲ ਘੱਟ। ਉਹਨਾਂ ਦਾ ਕਹਿਣਾ ਹੈ ਕਿ ਹਰੇਕ ਸੂਬੇ 'ਚ ਖੇਤਰੀ ਪਾਰਟੀ ਹੋਣੀ ਜ਼ਰੂਰੀ ਹੈ, ਜਿਹੜੀ ਘੱਟੋ ਘੱਟ ਰੌਲਾ ਤਾਂ ਪਾ ਸਕੇ ਵੀ ਇਹ ਹੱਕ ਨੇ, ਲੋਕਾਂ ਨੂੰ ਦੱਸ ਤਾਂ ਸਕੇ ਵੀ ਇਹ ਸਾਡੇ ਨਾਲ ਧੱਕਾ ਹੋ ਰਿਹਾ, ਇਹ ਗਲਤ ਹੋ ਰਿਹਾ। ਜਿਵੇਂ ਕਿ ਹੁਣ ਐਸ ਵਾਈ ਐਲ ਦਾ ਹੀ ਰੌਲਾ ਪਿਆ, ਅਕਾਲੀ ਦਲ ਸ਼ੁਰੂ ਤੋਂ ਹੀ ਖਿਲਾਫ ਹੀ ਰਿਹਾ ਉਹਨਾਂ ਦੇ, ਸ਼ਾਇਦ ਅਕਾਲੀ ਦਲ ਨੇ ਜ਼ਿਆਦਾ ਰੌਲਾ ਪਾਤਾ ਤਾਂ ਕਰਕੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਐਸ ਵਾਈ ਐਲ ਸਾਡੇ ਨਾਲ ਧੱਕਾ ਹੋ ਰਿਹਾ, ਨਹੀਂ ਤਾਂ ਚੁੱਪ ਚਪੀਤੇ ਬਣ ਵੀ ਜਾਂਦੀ, ਕਿਸੇ ਨੂੰ ਪਤਾ ਵੀ ਨਹੀਂ ਤਾਂ ਲੱਗਣਾ ਵੀ ਇਹ ਨਹਿਰ ਕਿੱਥੋਂ ਦੀ ਕਿੱਥੋਂ ਜਾ ਰਹੀ ਹੈ। ਤੇ ਹੁਣ ਅਕਾਲੀ ਦਲ ਨੇ ਰੌਲਾ ਪਾਤਾ ਤੇ ਇਹ ਪਤਾ ਲੱਗ ਗਿਆ। ਤੇ ਹੁਣ ਕਹਿ ਰਹੇ ਨੇ ਮਾਫੀਆ, ਦੇਖੋ ਹੁਣ ਸੁਖਬੀਰ ਬਾਦਲ।
ਹਾਂਜੀ ਟਿਵਾਣਾ ਸਾਹਿਬ, ਇੱਕ ਗੱਲ ਹੈ ਕਿ ਜਦੋਂ ਪਾਣੀ ਖੜਾ ਰਹਿੰਦਾ ਨਾ ਤਾਂ ਉਹ ਗੰਦਾ ਹੋ ਜਾਂਦਾ, ਪਾਣੀ ਨੂੰ ਚੱਲਦਾ ਰਹਿਣਾ ਜ਼ਰੂਰੀ ਹੈ ਹੈ ਨਾ।
ਜੀ,
ਅਤੇ ਇਸੇ ਤਰ੍ਹਾਂ ਜੇ ਪਾਰਟੀ ਹੁਣ ਇੱਕ ਸਥਿਰ 'ਤੇ ਗਿਰ ਗਈ, ਕਿਉਂਕਿ ਜਦੋਂ ਜੇ ਆਪਾਂ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨ ਲਾ ਲਈਏ, ਵਿਧਾਨ ਸਭਾ ਇਲੈਕਸ਼ਨ ਲਾ ਲਈਏ, ਉਹਦੇ ਵਿੱਚ ਵੀ ਕੋਈ ਖਾਸ ਕਾਰਗੁਜ਼ਾਰੀ ਹੈ ਨਹੀਂ ਸੀ ਅਕਾਲੀ ਦਲ ਦੀ, ਚਾਹੇ ਉਹ ਉਹਨਾਂ ਨੇ ਬਸਪਾ ਦੇ ਨਾਲ ਰਲ ਕੇ ਜਿਹੜੀਆਂ ਚੋਣਾਂ ਲੜੀਆਂ ਤਾਂ ਵੀ ਕੋਈ ਖਾਸ ਕਾਰਗੁਜ਼ਾਰੀ ਆਈ ਨਹੀਂ।
ਹੂੰ ਇਹ
ਅਤੇ ਉਸ ਤੋਂ ਬਾਅਦ ਜੇ ਆਪਾਂ ਲੋਕ ਸਭਾ ਚੋਣਾਂ ਦੀ ਗੱਲ ਕਰ ਲਈਏ ਤਾਂ ਉੱਥੇ ਸੀਟ ਇੱਕ ਰਹਿ ਜਾਂਦੀ ਹੈ, ਹੈ ਨਾ।
ਤੇ ਇਹ ਤਾਂ ਬਹੁਤ ਵੱਡਾ ਡਰੋਬੈਕ ਹੈ ਜੀ, ਜਿਹੜੀ ਪਾਰਟੀ ਦਸ ਸਾਲ ਸੱਤਾ 'ਚ ਰਹੀ ਹੋਵੇ ਤੇ ਪੰਜ ਸਾਲ ਬਾਅਦ ਉਹਦੀਆਂ ਸਿਰਫ ਤਿੰਨ ਸੀਟਾਂ ਨੇ, ਇਹ ਤਾਂ ਬਹੁਤ ਮਾੜੀ ਗੱਲ ਹੈ।
ਹੂੰ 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 ਕਿਉਂਕਿ ਜਦ ਕਹਿੰਦੇ ਸੀ ਵੀ ਜਿਹੜੇ ਪ੍ਰਕਾਸ਼ ਸਿੰਘ ਬਾਦਲ ਸੀ ਉਹਨਾਂ ਨੂੰ ਜਿਹੜੀ ਰਾਜਨੀਤੀ ਦੀ ਬਹੁਤ ਜ਼ਿਆਦਾ ਨੌਲੇਜ ਸੀਗੀ, ਹੈ ਨਾ।
ਹੂੰ
ਇੱਕ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਸੀ ਨਰਿੰਦਰ ਮੋਦੀ, ਉਹ ਵੀ ਆ ਕੇ ਉਹਨਾਂ ਦੇ ਪੈਰੀਂ ਹੱਥ ਲਾਉਂਦਾ ਸੀ, ਹੈ ਨਾ।
ਉਹ ਤਾਂ ਬਿਲਕੁਲ ਮੰਨੇ ਵੇ ਉਹਦਾ ਲੀਡਰ ਸੀ।
ਇੱਕ ਬਾਬਾ ਬੋਹੜ ਮੰਨੇ ਜਾਂਦੇ ਸੀਗੇ ਰਾਜਨੀਤੀ ਦੇ।
ਹੂੰ
ਜਦੋਂ ਤੋਂ ਉਹਨਾਂ ਦਾ ਜਦੋਂ ਤੋਂ ਉਹਨਾਂ ਨੇ ਪਿੱਛੇ ਹਟਿਆ ਤਾਂ ਮੈਨੂੰ ਲੱਗਦਾ ਵੀ ਅਕਾਲੀ ਦਲ ਦਾ ਉਦੋਂ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ।
ਹੂੰ ਜਦੋਂ ਤੋਂ ਉਹਨਾਂ ਦੀ ਲਾ ਲਓ ਉਹ ਸੁਰਗ ਸੁਧਾਰ ਗਏ ਉਦੋਂ ਤੋਂ
ਹੂੰ ਹੂੰ ਹੁਣ ਲੱਗਦਾ ਯਾਨੀ ਕਿ ਜੇ ਅਸੀਂ ਕਿਸੇ ਉਹਦੇ ਨਾਲ ਉਹ ਕਰੀਏ ਤਾਂ ਲੱਗਦਾ ਵੀ ਜਿਹੜੀ ਅਕਾਲੀ ਦਲ ਨੂੰ ਬਦਲਣ ਦੀ ਲੋੜ ਹੈ।
ਅਕਾਲੀ ਦਲ ਨੂੰ ਥੋੜ੍ਹਾ ਬਦਲਣ ਦੀ ਵੀ ਲੋੜ ਹੈ ਅਤੇ ਅਕਾਲੀ ਦਲ ਨੂੰ ਥੋੜ੍ਹਾ ਨਵੇਂ ਲੀਡਰਾਂ ਦੀ ਵੀ ਲੋੜ ਹੈ।
ਹੂੰ ਹੂੰ
ਇਹ ਪੁਰਾਣੇ ਲੀਡਰ ਚੱਲ ਰਹੇ ਨੇ, ਪੁਸ਼ਤੈਨੀ ਲੀਡਰ ਚੱਲ ਰਹੇ ਨੇ,
ਨੌਜਵਾਨੀ ਦੀ ਲੋੜ ਮੇਰੇ ਹਿਸਾਬ ਨਾਲ ਜ਼ਿਆਦਾ, ਨੌਜਵਾਨੀ ਦੀ ਜ਼ਿਆਦਾ ਲੋੜ ਹੈ।
ਪੁਸ਼ਤੈਨੀ ਲੀਡਰ ਬੜੇ ਚੱਲ ਰਹੇ ਨੇ ਅਕਾਲੀ ਦਲ 'ਚ।
ਹੂੰ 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 ਹੂੰ
ਅਤੇ ਪਿਤਾ ਸੀ ਅਤੇ ਉਹ ਤੋਂ ਬਾਅਦ ਉਹਦਾ ਪੁੱਤਰ ਬਣ ਗਿਆ ਅਤੇ ਉਹ ਤੋਂ ਬਾਅਦ ਉਹਦਾ ਪੁੱਤਰ ਬਣ ਗਿਆ, ਇੱਦਾਂ ਜ਼ਿਆਦਾ ਚੱਲ ਰਹੇ।
ਪਰ ਟਿਵਾਣਾ ਸਾਹਿਬ, ਇੱਕ ਗੱਲ ਹੈ ਵੀ ਮੈਂ ਤੁਹਾਡੀ ਤੁਸੀਂ ਗੱਲ ਕੀਤੀ ਵੀ ਪ੍ਰੇਮ ਸਿੰਘ ਚੰਦੂਮਾਜਰਾ ਦੀ, ਹਜੇ ਕੱਲ੍ਹ ਦੀ ਨਿਊਜ਼ ਹੈ ਅਤੇ ਇਹਨਾਂ ਦੀ ਮੀਟਿੰਗ ਹੁੰਦੀ ਹੈ ਅਤੇ ਇਹਨਾਂ ਨੇ ਕਿਹਾ ਵੀ ਮੈਂ ਜਿਹੜੀ ਚੋਣ ਨਹੀਂ ਲੜੂੰਗਾ ਜੇ ਮੈਂ ਪ੍ਰਧਾਨ ਬਣਦਾ, ਹੈ ਨਾ।
ਹੂੰ ਹੂੰ ਹੂੰ
ਪਰ ਇਹ ਸ਼ੁਰੂ ਤੋਂ ਸੋਚ ਕੇ ਗਏ ਸੀ ਵੀ ਮੈਂ ਪ੍ਰਧਾਨ ਬਣਨਾ, ਕਿਉਂਕਿ ਜਦ ਉੱਥੇ ਵਡਾਲੇ ਦਾ ਨਾਮ ਅਨਾਊਂਸ ਹੁੰਦਾ ਤਾਂ ਇਹ ਉੱਠ ਕੇ ਚਲੇ ਜਾਂਦੇ ਨੇ।
ਜੀ ਇਹਦਾ ਇਹਦਾ ਬਿਲਕੁਲ ਵਾਸਤੇ ਇਹਨਾਂ ਨੂੰ ਚਾਹੀਦਾ ਹੀ ਇਹ ਸੀ।
ਵਜ੍ਹਾ ਵੀ ਹੁਣ ਵੀ ਬਸ ਇਹਨਾਂ ਨੂੰ ਪ੍ਰਧਾਨਗੀ ਚਾਹੀਦੀ ਹੈ। ਹਾਂ
ਕੁਝ ਇਹੋ ਜਿਹੇ ਲੀਡਰ ਹੋ ਸਕਦੇ ਨੇ, ਉਹ ਚਾਹੁੰਦੇ ਨੇ ਵੀ ਭਾਈ ਕੁਛ ਵੀ ਹੋ ਸਕਦਾ, ਆਪਾਂ ਕੁਛ ਕਹਿ ਨਹੀਂ ਸਕਦੇ ਵੀ ਸੱਚੀ ਉਹ ਪਾਰਟੀ ਦੀ ਭਲਾਈ ਚਾਹੁੰਦੇ ਨੇ ਜਾਂ ਇਹ ਸਿਰਫ ਆਪਣਾ ਹੀ ਨਾਮ ਰੌਸ਼ਨ ਹੋਣਾ ਚਾਹੁੰਦੇ ਨੇ।
ਜੀ ਜੀ
ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂ।
ਹੂੰ ਕਿਉਂਕਿ ਹਜੇ ਕੋਈ ਰਾਜਨੀਤੀ ਸਮਝ ਨਹੀਂ ਆ ਰਹੀ ਜੀ।
ਬਿਲਕੁਲ ਜੀ।
ਜੇ ਹੁਣ ਆਪਾਂ ਗੱਲ ਕਰ ਲਈਏ ਅਗਲੀ ਖਬਰ ਦੀ, ਅਤੇ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਜਿਹੜਾ ਬੜਾ ਟਰੈਂਡ ਚੱਲਦਾ ਹੈ ਅੰਬਾਨੀਆਂ ਦੇ ਵਿਆਹ ਦਾ।
ਹੂੰ ਉਹਦਾ ਬੜਾ ਜ਼ੋਰਾਂ 'ਤੇ ਹੀ ਅੰਬਾਨੀਆਂ ਨੇ ਲੋਕ ਚਰਚਾ ਕਰਦੇ ਸੋਸ਼ਲ ਮੀਡੀਆ 'ਤੇ, ਇਕੱਲਾ ਇਕੱਲਾ ਜਿਹੜਾ ਵੀ ਯੂਟਿਊਬਰ ਹੋ ਗਿਆ, ਇਕੱਲਾ ਇਕੱਲਾ ਵੀ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ ਲੋਕਾਂ ਨੇ ਚਰਚਾ ਹੀ ਇਹਦੀ ਛੇੜੀ ਪਈ ਆ ਵੀ ਅੰਬਾਨੀਆਂ ਨੇ ਖਰਚਾ ਇੰਨਾ ਕਰਤਾ।
ਹੂੰ ਹੂੰ ਹੂੰ
ਤੁਸੀਂ ਵੀ ਦੇਖਿਆ ਹੋਣਾ ਇਕੱਲੀ ਇਕੱਲੀ, ਮੈਂ ਕਹਿੰਦਾ ਨਿਊਜ਼ ਚੈਨਲਾਂ 'ਤੇ ਵੀ ਆਹੀ ਕੁਝ ਚੱਲ ਰਿਹਾ ਏ, ਅੰਬਾਨੀਆਂ ਦਾ ਖਰਚਾ ਅੰਬਾਨੀ।
ਹੂੰ ਹੂੰ ਨਹੀਂ ਬਈ, ਮੈਨੂੰ ਇੱਕ ਗੱਲ ਦੇਖ ਕੇ ਬਹੁਤ ਦੁੱਖ ਹੋਇਆ ਵੀ ਜਿਹੜੇ ਸਾਡੇ Punjabi ਚੈਨਲ ਸੀ ਨਾ, ਜਿਹੜੇ ਲੋਕਲ ਚੈਨਲ ਸੀ, ਉਹਨਾਂ ਨੇ ਵੀ ਉਹਨਾਂ ਦੀ ਤਾਰੀਫ ਸ਼ੁਰੂ ਕਰਤੀ ਵੀ ਜਿਹੜਾ ਸਾਰਿਆਂ ਤੋਂ ਮਹਿੰਗਾ ਵਿਆਹ ਉਹਨਾਂ ਨੇ ਕੀਤਾ।
ਹੂੰ ਹੂੰ
ਪਰ ਜਿਹੜੇ ਸਾਡੇ ਲੋਕਲ ਚੈਨਲ ਸੀਗੇ ਉਹ ਇਹ ਭੁੱਲ ਗਏ ਵੀ ਜਿਹੜਾ ਸਾਰਿਆਂ ਤੋਂ ਅੱਜ ਤੱਕ ਦਾ ਦੁਨੀਆ ਦਾ ਮਹਿੰਗਾ ਵਿਆਹ ਸੀ ਉਹ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੌ ਨਿਹਾਲ ਦਾ ਸੀ, ਜਿਹਦੇ ਵਿੱਚ ਪੰਜ ਲੱਖ ਦੇ ਕਰੀਬ ਜਿਹੜੇ ਬਰਾਤੀ ਗਏ ਸੀ।
ਜੀ ਬਿਲਕੁਲ ਜੀ।
ਅਤੇ ਉਸ ਟਾਈਮ ਦੇ ਜਿਹੜੇ ਸੱਠ ਮੁਲਕ ਸੀ ਨਾ, ਹੈ ਨਾ, ਉਹਨਾਂ ਦੇ ਜਿਹੜੇ ਹੁਕਮਰਾਨ ਸੀਗੇ, ਮਤਲਬ ਜਿਵੇਂ ਉਦੋਂ ਦੀ ਰਾਣੀ ਸੀਗੀ, ਇੰਗਲੈਂਡ ਦੀ ਰਾਣੀ ਸੀਗੀ, ਜਿਹੜੇ ਹੁਕਮਰਾਨ ਸੀਗੇ ਸੱਠ ਮੁਲਕਾਂ ਦੇ, ਉਹਨਾਂ ਨੇ ਸ਼ਿਰਕਤ ਕੀਤੀ ਸੀ।
ਹੂੰ ਹੂੰ ਹੂੰ
ਜੇ ਅਸੀਂ ਗੱਲ ਕਰ ਲਈਏ ਵੀ ਜਿੱਦਾਂ ਇਹਨਾਂ ਨੇ ਹੁਣ ਸੋਨੇ ਦੀ ਡਰੈਸ ਪਾਈ, ਹੋਰ ਉਹ ਗੱਡੀ ਸ਼ਿੰਗਾਰੀ ਹੈ ਨਾ, ਜੇ ਅਸੀਂ ਉਹਨਾਂ ਦੀ ਗੱਲ ਕਰ ਲਈਏ ਤਾਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੌ ਨਿਹਾਲ ਦਾ ਸਿਹਰਾ ਸੀਗਾ ਹੈ ਨਾ, ਉਹ ਸਿਹਰਾ ਹੀ ਉਸ ਟਾਈਮ ਉਸ ਟਾਈਮ ਦੇ ਨੌ ਲੱਖ ਰੁਪਈਏ ਦਾ ਬਣਿਆ ਸੀ, ਇਕੱਲਾ ਸਿਹਰਾ।
ਹੂੰ ਹੂੰ ਉਸ ਟਾਈਮ ਅੱਜ ਤਾਂ ਫਿਰ ਕਰੋੜਾਂ 'ਚ ਮੰਨ ਲਓ ਅੱਜ ਕੱਲ੍ਹ ਤਾਂ।
ਹਾਂ, ਹੈ ਨਾ, ਜਿਹੜਾ ਅੱਜ ਵੀ ਆਪਣੇ ਸ੍ਰੀ ਗੁਰੂ ਹਰਿਮੰਦਰ ਸਾਹਿਬ ਦੇ ਤੋਸ਼ੇਖਾਨੇ 'ਚ ਮੌਜੂਦ ਆ, ਕਿਉਂਕਿ ਉਹਨਾਂ ਨੇ ਉਹ ਸਿਹਰਾ ਆਪਣੇ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਭੇਟ ਕੀਤਾ।
ਜੀ
ਕਹਿੰਦੇ ਵੀ ਇਹਨਾਂ ਦੇ ਸਿੰਪਲ ਸਿਹਰਾ ਲਾਓ, ਜਿਹੜਾ ਇਹ ਸਿਹਰਾ ਇਹ ਗੁਰੂ ਸਾਹਿਬ ਦਾ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਹੋ ਕੇ ਉਹ ਸਿਹਰਾ ਗੁਰੂ ਸਾਹਿਬ ਨੂੰ ਭੇਟ ਕੀਤਾ ਤੇ ਨੌ ਨਿਹਾਲ ਦਾ ਸਿੰਪਲ ਸਿਹਰਾ ਬੰਨਿਆ ਸੀ।
ਜੀ
ਉਹ ਅੱਜ ਵੀ ਤੋਸ਼ੇਖਾਨੇ 'ਚ ਮੌਜੂਦ ਆ।
ਜੀ
ਜੇ ਅਸੀਂ ਗੱਲ ਕਰ ਲਈਏ ਮਿਲਣੀਆਂ ਦੀ ਤਾਂ ਘੱਟੋ ਘੱਟ ਕਹਿੰਦੇ ਵੀ ਪੰਜ ਸੌ ਮਿਲਣੀ ਹੋਈ ਸੀ।
ਹੂੰ
ਤੇ ਪੰਜ ਸੌ ਮਿਲਣੀ 'ਚ ਨਾ ਜਦੋਂ ਉਹ ਕਹਿੰਦੇ ਉੱਪਰੋਂ ਲੈ ਕੇ ਆਉਂਦਾ ਨਾ ਥੱਲੇ ਨੂੰ, ਵੀ ਪਹਿਲਾਂ ਵੱਡੀ ਮਿਲਣੀ ਉਹ ਮੁੰਦੀ ਪਾਤੀ ਜੀ, ਫਿਰ ਘੜੀ ਪਾਤੀ ਜੀ, ਫਿਰ ਥੱਲੇ ਕੰਬਲ ਦਿੰਦੇ ਨੇ, ਹਨਾ।
ਹੂੰ ਹੂੰ
ਜਿਹੜੀ ਸਾਰਿਆਂ ਤੋਂ ਛੋਟੀ ਮਿਲਣੀ ਸੀ ਨਾ, ਉਹਦੇ ਵਿੱਚ ਚਾਰ ਅਰਬੀ ਘੋੜੇ ਦਿੱਤੇ ਗਏ ਸੀ।
ਹੂੰ ਹੂੰ ਉਹ ਟਾਈਮ ਦੇ ਚਾਰ ਅਰਬੀ ਘੋੜੇ ਤਾਂ ਨਾਲੇ ਘੋੜਿਆਂ ਦਾ ਹੀ ਜ਼ਮਾਨਾ ਸੀ ਉਸ ਟਾਈਮ ਤਾਂ, ਜਿਵੇਂ ਲਾ ਲਓ ਅੱਜ ਕੱਲ੍ਹ ਦੀ ਰੋਲਸ ਰਾਇਸ ਦਿੱਤੀ ਕਿਸੇ ਨੇ।
ਉਸ ਟਾਈਮ ਦੇ ਚਾਰ ਅਰਬੀ ਘੋੜੇ, ਘੋੜਿਆਂ ਦਾ ਜ਼ਮਾਨਾ ਸੀ ਜਿਹੜਾ ਇੱਕ ਅਰਬ। ਹਾਂ, ਜੇ ਅਸੀਂ ਗੱਲ ਕਰ ਲਈਏ ਨੌ ਨਿਹਾਲ ਦਾ ਜਿਹੜਾ ਵਿਆਹ ਸੀਗਾ, ਉਹ ਸ਼ਾਮ ਸਿੰਘ ਅਟਾਰੀ ਦੀ ਸਪੁੱਤਰੀ ਸੀਗੀ ਬੀਬੀ ਨਾਨਕੀ, ਉਹਦੇ ਨਾਲ ਹੋਇਆ ਸੀ।
ਹੂੰ ਹੂੰ
ਤੇ ਉਸ ਟਾਈਮ ਜਿਹੜਾ ਅਟਾਰੀ, ਜਿਹੜੇ ਸ਼ਾਮ ਸਿੰਘ ਅਟਾਰੀ ਨੇ, ਉਹਨਾਂ ਨੇ ਘੱਟੋ ਘੱਟ ਵੀ ਗੱਲ ਕਰ ਲਈਏ ਤੇ ਉਦੋਂ ਇੰਨਾ ਕੁ ਲੱਖਾਂ ਦੇ ਵਿੱਚ ਖਰਚਾ ਹੋਇਆ ਸੀਗਾ, ਹੈ ਨਾ। ਜੇ ਆਪਾਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਲਈਏ ਤਾਂ ਉਸ ਟਾਈਮ ਦਾ ਪੌਣੇ ਦੋ ਕਰੋੜ ਮੋਹਰਾਂ ਖਰਚ ਕੀਤੀਆਂ ਸੀ।
ਪੌਣੇ ਦੋ ਕਰੋੜ
ਮੋਹਰਾਂ।
ਇੱਕ ਇਹ ਕਿਹੜੇ ਸੰਨ ਦੀ ਗੱਲ ਹੈ ਜੀ?
ਇਹ ਅਠਾਰਾਂ ਸੌ ਕੁਛ ਦੀ ਗੱਲ ਹੈ, ਅਠਾਰਾਂ ਸੌ ਸੈਂਤੀ ਦੀ,
ਅਠਾਰਾਂ ਸੌ ਸੈਂਤੀ, ਲਗਭਗ ਅੱਜ ਤੋਂ ਦੋ ਸੌ ਸਾਲ ਪਹਿਲਾਂ।
ਮਾਰਚ ਅਠਾਰਾਂ ਸੌ ਸੈਂਤੀ ਦੇ ਕਰੀਬ। ਤੇ ਉਦੋਂ ਦੋ ਕਰੋੜ ਦਾ ਅੱਜ ਕਿੰਨਾ ਬਣਨਾ, ਉਹ ਵੀ ਮੋਹਰਾਂ ਦਾ। ਇੱਕ ਆਪਾਂ ਕਹਿ ਦਈਏ ਵੀ ਉਦੋਂ ਦੀਆਂ ਮੋਹਰਾਂ ਸੀ, ਅੱਜ ਦੀਆਂ ਗਿੰਨੀਆਂ, ਜਿਹਨੂੰ ਆਪਾਂ ਸੋਨੇ ਦਾ ਸਿੱਕਾ ਕਹਿ ਦਿੰਦੇ ਹਾਂ, ਉਦੋਂ ਦੀ ਮੋਹਰ ਅੱਜ ਸੋਨੇ ਦਾ ਸਿੱਕਾ।
ਹੂੰ ਹੂੰ ਹੂੰ
ਤੇ ਦੋ ਕਰੋੜ ਸੋ ਦੋ ਕਰੋੜ ਸੋਨੇ ਦਾ ਸਿੱਕਾ ਤੇ ਗੱਲ ਕਿੱਥੇ ਜਾਂਦੀ ਹੈ।
ਅਰਬਾਂ ਹੀ ਰੁਪਈਆ ਖਰਚਿਆ ਫਿਰ ਤਾਂ ਅੰਤ ਨਹੀਂ ਕੋਈ। ਉਹਨਾਂ ਦਾ ਸਾਮਰਾਜ ਵੀ ਕਿੱਡਾ ਵੱਡਾ ਸੀ ਉਹਨਾਂ ਦਾ।
ਸਾਨੂੰ ਉਹ ਬਹੁਤ ਉਹ ਹੁੰਦਾ ਹੈ ਵੀ ਉਸ ਟਾਈਮ, ਅੱਜ ਤਾਂ ਕਹਿ ਦਿੰਦੇ ਆ ਵੀ ਸਾਰਿਆਂ ਤੋਂ ਅਮੀਰ ਵਿਅਕਤੀ, ਉਦੋਂ ਦਾ ਸਾਰਿਆਂ ਤੋਂ ਅਮੀਰ ਵਿਅਕਤੀ ਮਹਾਰਾਜਾ ਰਣਜੀਤ ਸਿੰਘ ਸੀਗਾ, ਜਿਹਦੇ ਕੋਲ ਪੱਚੀ ਹਜ਼ਾਰ ਮੀਲ ਅਰਬ ਜਿਹੜੀ ਜ਼ਮੀਨ ਸੀ, ਸੌਰੀ ਮੁਰੱਬਾ, ਪੱਚੀ ਹਜ਼ਾਰ ਮੀਲ ਮੁਰੱਬਾ।
ਹੂੰ ਹੂੰ ਮੁਰੱਬਾ।
ਦੇਖ ਲਓ ਵੀ ਜਿਹੜੀ ਭਾਰਤ ਦੀ ਆਪਾਂ ਲੈਂਥ ਲਾ ਲਈਏ ਨਾ, ਉਹ ਵੀ ਇੰਨੀ ਨਹੀਂ ਬਣਦੀ,
ਹੂੰ ਉਹ ਵੀ ਬੱਤੀ ਸੌ ਉਨੱਤੀ ਸੌ ਦੋਵੇਂ ਪਾਸੇ ਕਿਲੋਮੀਟਰ।
ਬੱਤੀ ਸੌ ਉਣੱਤੀ ਸੌ ਇੰਨਾ ਬਣਦਾ। ਇੱਕ ਸਾਈਡ ਨੂੰ ਬੱਤੀ ਸੌ ਕੁਛ ਬਣਦਾ, ਇੱਕ ਸਾਈਡ ਨੂੰ ਉਨੱਤੀ ਸੌ ਕੁਛ ਬਣਦਾ।
ਹਾਂ, ਇੰਨਾ ਉਹ ਵੀ ਮੀਲਾਂ 'ਚ ਤਾਂ ਬਹੁਤ ਘੱਟ ਬਣ ਜਾਂਦੀ ਆ,
ਮੀਲਾਂ 'ਚ ਬਹੁਤ ਘੱਟ ਬਣਦਾ, ਉਹ ਵੀ ਕਿਲੋਮੀਟਰਾਂ 'ਚ ਆਉਂਦਾ। ਕਿਲੋਮੀਟਰਾਂ 'ਚ ਇੱਕ ਮੀਲ ਦੇ ਵਿੱਚ ਘੱਟੋ ਘੱਟ ਦੋ ਪੌ ਪੌਣੇ ਦੋ ਕਿਲੋਮੀਟਰ ਆਉਂਦੇ ਨੇ, ਹੈ ਨਾ।
ਪੌਣੇ ਦੋ। ਹਾਂ,
ਤਾਂ ਉਹ ਦੇਖ ਲਓ ਵੀ ਕਿੰਨੀ ਜਾਇਦਾਦ ਸੀਗੀ ਅਤੇ ਕਿੰਨਾ ਉਦੋਂ ਖਰਚਾ ਹੋਇਆ ਸੀ।
ਜੇ ਅੱਜ ਦੀ ਗੱਲ ਕਰ ਲਈਏ ਤਾਂ ਅੱਜ ਤਾਂ ਕਈ ਸੌ ਅਰਬਾਂ ਦੇ ਵਿੱਚ ਖਰਚਾ ਹੋਇਆ ਸੀ ਉਦੋਂ ਵਿਆਹ ਦਾ, ਜਿਹੜਾ ਅਸੀਂ ਅੱਜ ਸਿੱਖ ਕੌਮ ਕਿਸੇ ਦੇ ਗੁਣ ਗਾਉਂਦੀ, ਅੱਜ ਕਿਸੇ ਨੇ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਨਹੀਂ ਲਿਆ। ਸੋਸ਼ਲ ਮੀਡੀਆ ਨੂੰ ਮੀਡੀਆ 'ਤੇ ਇਹ ਨਹੀਂ ਚਲਾਇਆ ਵੀ ਜਿਹੜਾ ਨੈਸ਼ਨਲ ਮੀਡੀਆ ਉਹ ਕਹਿੰਦਾ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ, ਕਿਸੇ ਨੇ ਇਹ ਨਹੀਂ ਕਿਹਾ ਵੀ ਬਾਈ ਸਭ ਤੋਂ ਮਹਿੰਗਾ ਵਿਆਹ ਸਾਡਾ ਸਿੱਖ ਕੌਮ ਦਾ ਸੀ। ਜੇ ਅਸੀਂ ਸਾਰਿਆਂ ਦੇ ਉੱਤੇ ਰਾਜ ਕੀਤਾ ਤਾਂ ਸਾਰਿਆਂ ਤੋਂ ਮਹਿੰਗਾ ਵਿਆਹ ਸਾਡੇ ਸਿੱਖ ਕੌਮ ਨੇ ਕੀਤਾ।
ਸਹੀ ਹੈ ਤੁਹਾਡੀ ਗੱਲ, ਇਹ ਚੱਲਣਾ ਇਹ ਚੱਲਣਾ ਚਾਹੀਦਾ ਸੀ, ਇਹ ਇਹ ਚੱਲਣਾ ਚਾਹੀਦਾ ਸੀ ਵੀ ਹਾਂ ਵੀ ਇਹਨਾਂ ਨੇ ਵਿਆਹ ਕੀਤਾ, ਠੀਕ ਹੈ, ਚਲੋ ਵਧੀਆ ਗੱਲ ਆ, ਉਹਨੇ ਆਪਣਾ ਪੈਸਾ ਲਾਤਾ, ਠੀਕ ਹੈ, ਪਰ ਜੇ ਗੱਲ ਚੱਲਦੀ ਹੈ ਤਾਂ ਸਭ ਤੋਂ ਮਹਿੰਗਾ ਵਿਆਹ ਵੀ ਭਾਈ ਉਹ ਵੀ ਹੋਏ ਇੱਕ ਵਿਆਹ।
ਹੂੰ ਹੂੰ ਜਿੱਦਾਂ ਉਹਨਾਂ ਨੇ ਪੂਰੀ ਦੁਨੀਆ ਚੋਂ ਜਿਹੜੇ ਸੈਲੀਬ੍ਰਿਟੀ ਸੱਦੇ ਨੇ, ਤਾਂ ਉਹਨਾਂ ਨੇ ਪੂਰੀ ਦੁਨੀਆ ਚੋਂ ਜਿਹੜੇ ਹੁਕਮਰਾਨ ਸੱਦੇ ਸੀ,
ਜੇ ਸਭ ਤੋਂ ਮਹਿੰਗੇ ਦੀ ਗੱਲ ਆ ਗਈ ਤਾਂ ਉਹ ਵੀ ਹਾਂ। ਹੂੰ
ਜਿਵੇਂ ਆਪਣੇ ਪ੍ਰਾਈਮ ਮਿਨਿਸਟਰ ਲਾ ਲਈਏ, ਤੇ ਉਹਨਾਂ ਨੇ ਉਹ ਹੁਕਮਰਾਨ ਸੱਦੇ ਸੀ ਉਸੋਂ।
ਹੂੰ ਹੂੰ ਤੇ ਜਿਵੇਂ ਕੋਈ ਬੰਦਾ ਕਿ ਵਿਆਹ ਕਰੇ, ਪ੍ਰਧਾਨ ਮੰਤਰੀ ਜਾਣ ਦਾ ਹੋਰ ਦੇਸ਼ਾਂ ਦੇ ਪ੍ਰਧਾਨ ਮੰਤਰੀ ਹੋਣ, ਤਾਂ ਉਹ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਹਾਂ, ਹਾਂ ਹਾਂ, ਉਹ ਸੱਦੇ ਸੀ ਉਸ ਟਾਈਮ ਦਾ ਜਿਹੜਾ ਸਾਰਿਆਂ ਤੋਂ ਮਹਿੰਗਾ ਵਿਆਹ ਸੀ।
ਹੂੰ
ਇਹ ਇਹ ਸਾਡੇ ਜਿਹੜੀ ਚਰਚਾ ਹੁੰਦੀ ਆ, ਇਹ ਇਕੱਲੇ ਕਹਿੰਦੇ ਆ ਵੀ ਹਾਂਜੀ ਉਹਨਾਂ ਨੇ ਕਰਤਾ, ਹਾਂਜੀ ਉਹਨਾਂ ਨੇ ਕਰਤਾ, ਪਰ ਜਿਹੜਾ ਇਤਿਹਾਸ ਆ ਉਹ ਕੋਈ ਨਹੀਂ ਜਾਣਦਾ।
ਖਰਚਿਆਂ ਦੀ ਗੱਲ ਕਰ ਰਹੇ ਹਾਂ, ਖਰਚੇ ਵਿਆਹਾਂ 'ਤੇ ਹੋ ਰਹੇ ਨੇ ਜਾਂ ਵੋਟਾਂ 'ਤੇ ਹੋ ਰਹੇ ਨੇ, ਤੇ ਆਮ ਆਦਮੀ ਪਾਰਟੀ ਇੱਕ ਹੋਰ ਖਰਚਾ ਕਰਨ ਜਾ ਰਹੀ ਹੈ ਹਰਿਆਣਾ ਦੀਆਂ ਵੋਟਾਂ 'ਤੇ।
ਹੂੰ ਹੂੰ
Punjab ਦੇ ਮੁੱਖ ਮੰਤਰੀ Bhagwant Mann ਨੇ ਐਲਾਨ ਦਿੱਤਾ ਹੈ ਕਿ ਹਰਿਆਣਾ ਵਿੱਚ ਨੱਬੇ ਦੀਆਂ ਨੱਬੇ ਸੀਟਾਂ 'ਤੇ ਚੋਣਾਂ ਲੜਨਗੇ ਤੇ ਇਕੱਲੇ ਲੜਨਗੇ, ਆਮ ਆਦਮੀ ਪਾਰਟੀ ਇਕੱਲੀ ਲੜੂਗੀ। ਇਸ 'ਤੇ ਕੀ ਕਹਿਣਾ?
ਦੇਖੋ ਜੀ, ਉਹਨਾਂ ਨੇ ਜੇ ਆਪਾਂ ਗੱਲ ਕਰ ਲਈਏ Punjab ਦੇ ਵਿੱਚ ਪਹਿਲਾਂ ਸੀਟਾਂ ਲੜੀਆਂ, ਚਲੋ ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਦੇ ਵਿੱਚ ਬਾਨਵੇਂ ਸੀਟਾਂ ਲਈਆਂ।
ਉਹ ਦਿੱਲੀ ਤੇ Punjab 'ਚ ਤਾਂ ਕਮਾਲੇ ਕਰਕੇ ਉਹ ਤੇ ਉਹਨਾਂ ਨੂੰ ਐਂ ਲੱਗੀ ਜਾ ਰਿਹਾ ਵੀ ਪਤਾ ਨਹੀਂ ਹੋਰ ਪਾਸੇ ਵੀ ਕਰਨਗੇ।
ਹਨਾ, ਬਾਨਵੇਂ ਸੀਟਾਂ ਨਹੀਂ ਨਹੀਂ, ਪਰ ਇਹ ਹੈ ਵੀ ਬਾਨਵੇਂ ਸੀਟਾਂ ਲੈ ਕੇ ਜ਼ਰੂਰ ਗਏ ਨੇ, ਪਰ ਉਸੇ ਤੋਂ ਬਾਅਦ ਜਦੋਂ ਸੰਗਰੂਰ ਦੀ ਇਲੈਕਸ਼ਨ ਆਉਂਦੀ ਹੈ, ਜਿਮਨੀ ਚੋਣ ਆਉਂਦੀ ਆ ਸੰਗਰੂਰ ਦੀ, ਉਦੋਂ ਇਹਨਾਂ ਦਾ ਕੈਂਡੀਡੇਟ ਹਾਰਦਾ, ਬਾਨਵੇਂ ਦੇ ਬਾਨਵੇਂ ਉੱਥੇ ਬੈਠੇ ਸੀ।
ਹੂੰ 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 ਹੂੰ
ਠੀਕ ਹੈ, ਅਤੇ ਉਸ ਤੋਂ ਬਾਅਦ ਜੇ ਵਿਧਾਨ ਸਭਾ ਦੀ ਗੱਲ ਕਰ ਲਈਏ, ਵਿਧਾਨ ਸਭਾ 'ਚ ਤਿੰਨ ਸੀਟਾਂ ਆਈਆਂ।
ਹੂੰ
ਹੈਂ, ਵਿਧਾਨ ਸਭਾ 'ਚ ਬਹੁਤ ਉਹ ਹੋ ਗਿਆ।
ਘਟ ਗਏ।
ਜੇ ਇਹਨਾਂ ਨੇ ਚੰਡੀਗੜ੍ਹ ਸੀਟ ਵੀ ਜਿੱਤੀ ਆ ਤਾਂ ਕਾਂਗਰਸ ਦੇ ਨਾਲ ਰਲ ਕੇ ਜਿੱਤੀ ਹੈ।
ਹੂੰ ਚੰਡੀਗੜ੍ਹ ਦਾ ਕਾਂਗਰਸ ਦੇ ਨਾਲ। ਤੇ ਹੁਣ ਆਹ ਲੋਕ ਸਭਾ 'ਚ ਦੇਖ ਲਓ, ਤਿੰਨੇ ਸੀਟਾਂ ਇਹ ਤੇਰਾਂ ਤੇਰਾਂ ਕਰਦੇ ਸੀ ਤੇ ਤਿੰਨੇ ਰਹਿ ਗਈਆਂ, ਤੇ ਜਿਹੜੇ ਕਹਿੰਦੇ ਵੀ ਜਿਨ੍ਹਾਂ ਦੇ ਅਸੀਂ ਖਿਲਾਫ ਹਾਂ ਕਾਂਗਰਸ ਦੇ, ਉਹ ਲੈ ਗਈ ਸੱਤ ਸੀਟਾਂ।
ਹਾਂ, ਤਿੰਨ ਰਹਿ ਗਈਆਂ। ਹੂੰ ਹੂੰ ਉਹੀ ਤਾਂ ਗੱਲ ਹੈ। ਅਤੇ ਹੁਣ ਚਲੋ ਚੋਣ ਲੜਨਾ, ਪਰ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਸਾਡੇ Punjab ਦੇ, ਉਹ ਪੂਰੇ Punjab ਇੰਡੀਆ ਦੇ ਵਿੱਚ ਘੁੰਮ ਕੇ ਆਏ ਨੇ, ਹੈ ਨਾ, ਅਤੇ ਉੱਥੇ ਵੀ ਉਹ ਦਾਅਵੇ ਤਾਂ ਉਹਨਾਂ ਨੇ ਬਹੁਤ ਕੀਤੇ ਸੀਗੇ।
ਹੂੰ ਹੂੰ
ਚਲੋ ਇੰਨਾ ਕੁ ਹੈ ਵੀ ਉਹਨਾਂ ਨੇ ਐਲਾਨ ਜ਼ਰੂਰ ਕੀਤਾ ਵੀ ਅਸੀਂ ਜਿਹੜੀਆਂ ਹਰਿਆਣੇ ਦੇ ਵਿੱਚ ਇਕੱਲੇ ਚੋਣਾਂ ਲੜਾਂਗੇ, ਹੈ ਨਾ।
ਹੂੰ
ਪਰ ਜਿਹੜੇ ਕੁਛ ਸਮਾਂ ਪਹਿਲਾਂ ਜਦ ਐਸ ਵਾਈ ਐਲ ਦਾ ਮੁੱਦਾ ਉੱਠਿਆ ਸੀ ਤਾਂ ਉਦੋਂ ਵੀ ਜਿਹੜੇ ਪਾਠਕ ਸਾਹਿਬ ਨੇ ਉਹ ਆਪਣੇ ਪ੍ਰੈਸ ਕਾਨਫਰੰਸਾਂ ਕਰਦੇ ਨੇ ਵੀ ਅਸੀਂ ਹਰਿਆਣੇ 'ਚ ਜਿੱਤਾਂਗੇ ਅਤੇ ਜਿਹੜਾ ਐਸ ਵਾਈ ਐਲ ਦਾ ਪਾਣੀ ਆ ਉਹ ਲੈ ਕੇ ਆਵਾਂਗੇ। ਤੁਸੀਂ ਆਹ ਗੱਲ ਕੀਤੀ ਸੀ ਐਸ ਵਾਈ ਐਲ ਦੀ।
ਇਹੀ ਗੱਲ ਮੈਂ ਕਰਨ ਲੱਗਿਆ ਸੀ, ਇਹੀ ਗੱਲ ਮੈਂ ਕਰਨ ਲੱਗਿਆ ਸੀ।
ਹੂੰ
ਜਿਹੜਾ ਹਰਿਆਣਾ ਦਾ ਪ੍ਰਧਾਨ ਆ, ਉਹ ਸ਼ਰੇਆਮ ਕੁਛ ਕੁ ਦਿਨ ਪਹਿਲਾਂ ਹੀ ਬਿਆਨ ਦੇ ਕੇ ਗਿਆ, ਉਹ ਕਹਿੰਦਾ ਕਿਹੜਾ ਸਰਕਾਰ ਆ ਗਈ ਸਾਡੀ, ਕਹਿੰਦਾ ਘਰ ਘਰ ਐਸ ਵਾਈ ਐਲ ਪਹੁੰਚਾ ਦਾਂਗੇ।
ਹੂੰ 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 ਹੂੰ
ਉਹ ਇਹਨਾਂ 'ਤੇ ਦੱਸੋ ਕੀ Bhagwant Mann ਅੱਜ ਸਵਾਲ, ਉਹ ਕੱਲ੍ਹ ਸਵਾਲ ਪੁੱਛਿਆ ਉਹਨਾਂ ਦੀ ਪ੍ਰੈਸ ਕਾਨਫਰੰਸ 'ਤੇ, ਪੱਤਰਕਾਰ ਨੇ ਉਹਨਾਂ ਨੂੰ ਸਵਾਲ ਪੁੱਛਿਆ ਵੀ ਐਸ ਵਾਈ ਐਲ ਦਾ ਕੀ ਕਰਨਗੇ, ਉਹਨਾਂ ਨੇ ਬੜਕ ਨਹੀਂ ਮਾਰੀ ਇਸ ਵਾਰ ਕਿ ਅਸੀਂ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ ਜਾਂ ਇੱਦਾਂ ਨਹੀਂ ਕਰਾਂਗੇ।
ਹੂੰ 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 ਹੂੰ
ਉਹਨਾਂ ਨੇ ਗੋਲ ਮੋਲ ਜਿਹਾ ਜਵਾਬ ਦਿੱਤਾ ਵੀ ਸੁਪਰੀਮ ਕੋਰਟ 'ਚ ਆ ਮਾਮਲਾ, ਜੋ ਫੈਸਲਾ ਆਊਗਾ।
ਹੂੰ ਹੂੰ ਪਰ ਪਰ ਪਹਿਲਾਂ ਤਾਂ ਮਾਨ ਸਾਹਿਬ ਜਿਹੜਾ ਬੜਕ ਮਾਰ ਕੇ ਕਹਿੰਦੇ ਵੀ ਸਾਡੇ ਕੋਲ ਪਾਣੀ ਹੈ ਹੀ ਨਹੀਂ, ਅਸੀਂ ਦੇ ਕਿੱਥੋਂ ਦਈਏ।
ਮਤਲਬ ਵੀ ਸਿੰਪਲ ਜਿਹਾ ਤੁਸੀਂ ਸਮਝ ਜਾਂਦੇ ਹੋ, ਥੋੜ੍ਹਾ ਜਿਹਾ ਕੱਚੇ ਪੈਰੀ ਹੋ ਗਏ ਨੇ। ਹਾਂ, ਹੁਣ ਤਾਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੋਸ਼ ਵੀ ਲਾ ਰਿਹਾ ਅੱਜ, ਸ਼੍ਰੋਮਣੀ ਅਕਾਲੀ ਦਲ ਸੋਸ਼ਲ ਮੀਡੀਆ 'ਤੇ ਬਹੁਤ ਚੱਲ ਰਿਹਾ।
ਪਹਿਲਾਂ ਤਾਂ ਇਹ ਗੱਲਾਂ ਹੁੰਦੀਆਂ ਸੀ। ਹੂੰ ਹੂੰ
ਕਹਿੰਦੇ ਪਹਿਲਾਂ ਤਾਂ ਇਹ ਬੜਾ ਵੱਧ ਚੜ੍ਹ ਕੇ ਕਹਿ ਰਹੇ ਸੀ ਵੀ ਸਾਡੇ ਕੋਲ ਪਾਣੀ ਨਹੀਂ, ਪਾਣੀ ਨਹੀਂ।
ਹੂੰ ਹੂੰ
ਹੁਣ ਕਹਿੰਦੇ ਪਟਵਾਰੀਆਂ ਦੀਆਂ ਝੂਠੀਆਂ ਰਿਪੋਰਟਾਂ ਬਣਵਾ ਰਹੇ ਨੇ ਇਹ ਵੀ ਪਾਣੀ Punjab 'ਚ ਵਾਧੂ ਆ।
ਹੂੰ ਹੂੰ
ਉਹ ਕਹਿੰਦੇ ਵੀ ਇਹਦਾ ਸਿੱਧਾ ਸੰਕੇਤ ਆ ਵੀ ਇਹ ਐਸ ਵਾਈ ਐਲ ਬਣਾਉਣ ਜਾ ਰਹੇ ਨੇ, ਵੀ ਇਹ ਸੁਪਰੀਮ ਕੋਰਟ ਨੂੰ ਦਿਖਾ ਰਹੇ ਨੇ ਵੀ Punjab 'ਚ ਪਾਣੀ ਵਾਧੂ ਆ, ਵੀ ਤੁਸੀਂ ਐਸ ਵਾਈ ਐਲ ਬਣਾ ਦਿਓ।
ਹੂੰ ਹੂੰ Punjab 'ਚ ਪਾਣੀ ਵਾਧੂ ਕਹਿੰਦੇ ਨੇ, ਪਰ ਜੇ ਅਸੀਂ ਗੱਲ ਕਰ ਲਈਏ, ਤੁਸੀਂ ਵੀ ਮੇਰੇ ਹਿਸਾਬ ਨਾਲ ਵੀ ਫਤਿਹਗੜ੍ਹ ਸਾਹਿਬ ਏਰੀਏ ਨੂੰ ਬਿਲੋਂਗ ਕਰਦੇ ਹੋ, ਠੀਕ ਹੈ, ਮੈਂ ਵੀ ਫਤਿਹਗੜ੍ਹ ਸਾਹਿਬ ਏਰੀਏ ਨੂੰ ਬਿਲੋਂਗ ਕਰਦਾ, ਅਤੇ ਤੁਹਾਨੂੰ ਵੀ ਪਤਾ ਵੀ ਪਾਣੀ ਕਿੰਨਾ ਕੁ ਡੂੰਘਾ ਜਾ ਚਲਿਆ ਗਿਆ।
ਹੂੰ ਹੂੰ ਪਾਣੀ ਦਾ ਬੜਾ ਡੂੰਘਾ, ਇੱਕ ਸੌ ਵੀਹ ਤੀਹ ਫੁੱਟ 'ਤੇ ਚਲੇ ਗਿਆ।
ਉਹੀ ਕਹਿੰਦੇ ਆ ਨਾ, ਪਾਣੀ ਕਿੱਥੇ Punjab ਕੋਲ ਵਾਧੂ ਹੋ ਗਿਆ।
ਤੇ ਉਹ ਹਰੇਕ ਦੂਏ ਸਾਲ ਤਾਂ ਮੋਟਰਾਂ ਕੱਢ ਕੇ ਨਵੇਂ ਟੋਟੇ ਪਾਉਣੇ ਪੈਂਦੇ ਨੇ, ਕਈਆਂ ਨੂੰ ਬੋਰ ਕਰਾਉਣੇ ਪੈਂਦੇ ਨੇ।
ਉਹੀ ਕਹਿੰਦੇ ਆ, ਪਾਣੀ ਕਿੱਥੇ ਵਾਧੂ ਹੋ ਗਿਆ ਆਪਣੇ ਕੋਲ।
ਪਾਣੀ ਤਾਂ ਬਿਲਕੁਲ ਹੀ ਵਾਧੂ ਨਹੀਂ, ਸਿੰਪਲ ਜਿਹੀ ਗੱਲ ਹੈ ਜੀ।
ਜੇ ਅਸੀਂ ਪੱਕੀਆਂ ਨਹਿਰਾਂ 'ਚ ਹੀ ਪਾਣੀ ਚਲਾਉਣਾ, ਕੱਚੀਆਂ ਨਹਿਰਾਂ ਬੰਦ ਕਰਾਂਗੇ, ਫਿਰ ਤਾਂ ਪਾਣੀ ਵਾਧੂ ਹੀ ਹੈ।
ਹੂੰ ਹੁਣ ਜੇ ਬੰਦਾ ਹੜ੍ਹ ਦਿਖਾ ਕੇ ਕਹਿ ਰਿਹਾ ਹੈ ਵੀ ਪਾਣੀ ਵਾਧੂ ਆ, ਬਾਰਿਸ਼ਾਂ 'ਚ ਕਹਿ ਰਿਹਾ ਪਾਣੀ ਵਾਧੂ ਆ, ਉਹਦਾ ਕੀ ਕਰਾਂਗੇ ਜੀ?
ਹੂੰ ਹੂੰ ਹੂੰ
ਉਹ ਤਾਂ ਦਿਖਾਵਾ ਕਰਨ ਵਾਲੀ ਗੱਲ ਹੋ ਗਈ। ਬਾਕੀ ਗਿਆਰਾਂ ਮਹੀਨੇ ਪਾਣੀ ਕਿੱਥੇ ਹੋਊ?
ਹੂੰ
ਇੱਕ ਮਹੀਨਾ ਚਲੋ ਮੰਨਿਆ ਸਾਉਣ ਦਾ ਮਹੀਨਾ ਮੀਂਹ ਵਾਧੂ ਪੈ ਗਏ, ਚਲੋ ਪਾਣੀ ਵਾਧੂ ਆ, ਠੀਕ ਹੈ, ਬਾਕੀ ਗਿਆਰਾਂ ਮਹੀਨੇ ਪਾਣੀ ਉਹ ਇਹ ਨਹੀਂ ਸੋਚਦੇ।
ਹੂੰ ਹੂੰ ਉਹੀ ਤਾਂ ਗੱਲ ਹੈ ਨਾ। ਹੂੰ
ਅਤੇ ਹੁਣ ਜਿਵੇਂ ਆਪਣਾ ਮਾਨ ਸਾਹਿਬ ਕਹਿ ਰਹੇ ਨੇ ਵੀ ਕੱਸੀਆਂ ਬਣਾਤੀਆਂ, ਜੇ ਨਹਿਰਾਂ ਹੀ ਨਹੀਂ ਹੋਣਗੀਆਂ ਤਾਂ ਕੱਸੀਆਂ 'ਚ ਪਾਣੀ ਕਿਵੇਂ ਜਾਊਗਾ?
ਹੂੰ ਹੂੰ
ਜੇ ਆਹ ਪਾਣੀ ਹੋਰੇ ਪਾਸੇ ਨੂੰ ਲੰਘ ਗਿਆ, ਹਰਿਆਣੇ ਨੂੰ ਲੰਘ ਗਿਆ, ਹੁਣ ਐਸ ਵਾਈ ਐਲ ਐਡੀ ਨਹਿਰ ਬਣੀ ਆ, ਉਹ 'ਚ ਕਿੰਨਾ ਪਾਣੀ ਜਾਂਦਾ।
ਹੂੰ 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 ਨਹੀਂ, ਅੱਜ ਅੱਜ ਮੈਂ ਤੁਹਾਡੀਆਂ ਗੱਲਾਂ ਨਾਲ ਸਹਿਮਤ ਹਾਂ ਵੀ ਅੱਜ ਤਾਂ ਮਾਨ ਸਾਹਿਬ ਕਹਿੰਦੇ ਨੇ ਗੱਲ ਗੋਲ ਮੋਲ ਕਰ ਗਏ ਵੀ ਅਸੀਂ ਹਰਿਆਣੇ ਨੂੰ ਪਾਣੀ ਦੇਵਾਂਗੇ।
ਹੂੰ ਹੂੰ
ਜਿੱਦਣ ਹੜ੍ਹ ਆਏ ਸੀ ਉੱਦਣ ਨਹੀਂ ਹਰਿਆਣੇ ਨੇ ਕਿਹਾ ਵੀ ਬਾਈ ਤੁਹਾਡੇ ਕੋਲ ਪਾਣੀ ਜ਼ਿਆਦਾ ਸਾਨੂੰ ਦੇ ਦਿਓ, ਵੀ ਸਾਨੂੰ ਛੱਡ ਦਿਓ।
ਉੱਦਣ ਬੰਨ ਲਾਇਆ ਵਾ ਸੀ, ਕਹਿੰਦੇ ਤੋੜਨਾ ਨਹੀਂ। ਹਾਂ, ਉੱਦਣ ਤਾਂ ਮਾਨ ਸਾਹਿਬ ਵੀ ਬੜਕਾ ਮਾਰ ਰਹੇ ਸੀ, ਕਹਿੰਦੇ ਵੀ ਹੁਣ ਤੋੜ ਦੋ ਬੰਨ, ਉਦੋਂ ਤਾਂ ਮਾਰਦੇ ਸੀ।
ਹਾਂ ਹਾਂ, ਹੁਣ ਤੋੜੋ ਬੰਨ। ਜਦ
ਉਦੋਂ ਮੈਂ ਕਿਹਾ ਸੋਚਿਆ ਨਹੀਂ ਹੋਣਾ ਵੀ ਹਰਿਆਣੇ 'ਚ ਚੋਣਾਂ ਵੀ ਲੜਨੀਆਂ ਨੇ ਆਪਾਂ ਨੇ।
ਉਦੋਂ ਤਾਂ ਰਾ ਰਾਜਸਥਾਨ ਨੂੰ ਵੀ ਕਹਿੰਦੇ ਸੀ ਵੀ ਹਾਂ ਕੋਈ ਨਹੀਂ, ਹੁਣ ਤੋਂ ਹੁਣ ਲਓ ਪਾਣੀ, ਹੁਣ ਭੇਜਦੇ ਹਾਂ ਪਾਣੀ।
ਹੂੰ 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 ਉਦੋਂ ਕਹਿੰਦੇ ਵੀ ਭਾਈ ਵਾਧੂ ਆ, ਚੱਕੋ ਹੁਣ, ਮਹੀਨਾ ਕੁ ਤਾਂ ਹੁੰਦਾ ਹੀ, ਹੋਰ ਨਹੀਂ।
ਅਤੇ ਉਹੀ ਤਾਂ ਗੱਲਾਂ ਨੇ। ਮੈਂ ਇਹੀ ਗੱਲ ਕਹਿਣਾ ਟਵਾਣਾ ਸਾਹਿਬ, ਦੇਖੋ ਆਪਾਂ ਸਟੇਜਾਂ 'ਤੇ ਇੱਕ ਦੂਜੇ ਨੂੰ ਬੜਕਾਂ ਮਾਰ ਮਾਰ ਕਹਿੰਦੇ ਹਾਂ, ਠੀਕ ਆ।
ਹੂੰ ਹੂੰ
ਚੰਡੀਗੜ੍ਹ ਦੇ ਵਿੱਚ ਇਹਨਾਂ ਨੂੰ ਚੋਣ ਇਕੱਠਿਆਂ ਨੇ ਲੜੀ, ਠੀਕ ਆ, ਅਤੇ ਜਿਹੜੇ ਕੇਜਰੀਵਾਲ ਸਾਹਿਬ ਨੇ ਉਹ ਆਪ ਆ ਕੇ ਰੋਡ ਸ਼ੋਅ ਕਰਕੇ ਗਏ ਨੇ, ਕਹਿੰਦੇ ਤੁਸੀਂ ਕਾਂਗਰਸ ਨੂੰ ਵੋਟਾਂ ਪਾਓ, ਮਨੀਸ਼ ਤਿਵਾੜੀ ਨੂੰ, ਠੀਕ ਹੈ।
ਹੂੰ ਹੂੰ ਹੂੰ
ਅਤੇ ਕਿਤੇ ਜਿਹੜੇ Bhagwant Mann ਸਾਹਿਬ ਰਾਜਾ ਵੜਿੰਗ ਨੂੰ ਕਹਿੰਦੇ ਸੀ ਵੀ ਮੈਨੂੰ ਪਤਾ ਰਾਜਾ ਵੜਿੰਗ ਕਿਉਂ ਚੁੱਪ ਹੈ, ਮੈਨੂੰ ਪਤਾ ਕਿੱਥੇ ਬੱਸਾਂ ਦੀਆਂ ਬਾਡੀਆਂ ਬੋਲਦੀਆਂ ਨੇ, ਅਤੇ ਉਹ ਫਿਰ ਸਟੇਜਾਂ ਕਿਵੇਂ ਸਾਂਝੀਆਂ ਕਰਦੇ ਨੇ?
ਹੂੰ ਉਹ ਤਾਂ ਹੁਣ ਸ਼ਾਂਤੀ ਹੋ ਗਿਆ ਮਾਮਲਾ, ਉਹ ਤਾਂ ਸ਼ਰੇਆਮ ਅਕਾਲੀ ਦਲ ਲੀਡਰ ਵੀ ਕਹਿ ਰਹੇ ਨੇ, ਕਹਿੰਦੇ ਵੀ ਹੱਥ ਜੋੜ ਕੇ ਮਾਫੀਆਂ ਮੰਗ ਲਈਆਂ, ਕਹਿੰਦੇ ਪੈਰੀਂ ਹੱਥ ਲੱਗ ਲਏ, ਕਹਿੰਦੇ ਤਾਂ ਇਹ ਮਾਫੀਆ ਹੁਣ ਚੁੱਪ ਹੋ ਗਿਆ, ਮਾਮਲਾ ਜਮਾਂ ਸ਼ਾਂਤ ਹੋ ਗਿਆ।
ਉਹੀ ਤਾਂ ਕਹਿੰਦੇ ਹਾਂ। ਹੂੰ ਉਹੀ ਤਾਂ ਗੱਲ ਹੈ ਨਾ।
ਅਤੇ ਹੁਣ ਤੁਹਾਡੀ ਗੱਲ ਸਹੀ ਆ, ਕਿਤੇ ਤਾਂ ਰਾਜਨੀਤੀ ਚੱਲ ਰਹੀ ਹੈ, ਕਿਤੇ ਤਾਂ ਇਹ ਕਹਿੰਦੇ ਨੇ ਵੀ
ਹੂੰ ਜੇ ਜੇ ਹਰਿਆਣੇ ਨਾਲ ਗੱਲ ਕਰ ਲਈਏ, ਚਲੋ ਹਰਿਆਣੇ ਦੀਆਂ ਵੋਟਾਂ ਆ ਰਹੀਆਂ, ਹਰਿਆਣੇ ਦੀ ਗੱਲ ਕਰ ਲਈਏ, ਕਿਸਾਨ ਨੇ ਉਹ ਬਾਰਡਰਾਂ 'ਤੇ ਬੈਠੇ ਨੇ, ਠੀਕ ਹੈ।
ਹੂੰ
ਤੇ ਜੇ ਅਸੀਂ ਸ਼ੰਭੂ ਬਾਰਡਰ ਦੀ ਗੱਲ ਕਰ ਲਈਏ, ਜਿਹੜਾ ਸ਼ੰਭੂ ਬਾਰਡਰ ਬੈਰੀਕੇਟਿੰਗ ਕੀਤੀ ਹੈ, ਤੁਸੀਂ ਵੀ ਦੇਖੀ ਹੋਊਗੀ, ਉਹ ਘੱਗਰ ਦੇ ਪੁਲ ਦੇ ਉੱਪਰ ਕੀਤੀ ਹੋਈ ਹੈ।
ਉਹ ਤਾਂ ਦੱਸ ਰਹੇ ਨੇ, ਕਹਿੰਦੇ ਵੀ ਉਦੋਂ ਹਰਿਆਣੇ ਦੇ ਹਰਿਆਣੇ ਬਾਰਡਰ ਤੋਂ ਤਿੰਨ ਸੌ ਮੀਟਰ ਪਿੱਛੇ ਹੈ
ਠੀਕ ਹੈ, ਉਹ ਘੱਗਰ ਆਉਂਦਾ, ਉਹ ਘੱਗਰ ਵੀਰਾ ਜੀ, ਘੱਗਰ ਆਉਂਦਾ ਹੀ Punjab ਦੇ ਵਿੱਚ ਹੈ, ਘੱਗਰ ਲੰਘਦਾ Punjab ਦੇ ਵਿੱਚੋਂ ਆ, ਉਹ ਪੁਲ ਦੇ ਘੱਗਰ ਦੇ ਪੁਲ ਦੇ ਉੱਪਰ ਲੱਗਿਆ, ਠੀਕ ਹੈ।
ਹਾਂ, ਉਹ ਪੁਲ ਤੇ ਆ, ਉਹ ਪੁਲ ਤੇ ਆ ਘੱਗਰ ਦੇ ਉੱਪਰ ਆ। ਹੂੰ
ਉਦੋਂ ਕੋਈ ਉਹ ਨਹੀਂ ਹੋਇਆ। ਤੇ ਹੁਣ ਜਦੋਂ ਸੁਪਰੀਮ ਕੋਰਟ ਨੇ ਉਹਨਾਂ ਨੂੰ ਸਤਾਰਾਂ ਜੁਲਾਈ ਤੱਕ ਕਹਿਤਾ ਵੀ ਤੁਸੀਂ ਜਿਹੜਾ ਬੈਰੀਕੇਡ ਹੈ ਉਹਨਾਂ ਨੂੰ ਚੱਕ ਦਿਓ, ਕਹਿੰਦੇ ਕੋਈ ਵੀ ਸੂਬਾ ਸਰਕਾਰ ਆ ਉਹ ਰਾਸ਼ਟਰੀ ਮਾਰਗ ਨਹੀਂ ਰੋਕ ਸਕਦੀ, ਕਿਉਂਕਿ ਇਹ ਨੈਸ਼ਨਲ ਐਨ ਐਚ ਹੈ, ਹੈ ਨਾ, ਅਤੇ ਰਾਸ਼ਟਰੀ ਮਾਰਗ ਆ, ਇਹ ਨਹੀਂ ਰੋਕ ਸਕਦੇ, ਠੀਕ ਹੈ।
ਹੂੰ ਹੂੰ ਹੂੰ
ਉਹਨਾਂ ਨੇ ਫਿਰ ਹਜੇ ਕੋਈ ਜਿਹੜਾ ਬੈਰੀਕੇਡ ਚੱਕੇ ਨਹੀਂ ਹੈਗੇ, ਹਾਲਾਂਕਿ ਸੁਪਰੀਮ ਕੋਰਟ ਜਿਹੜੀ ਸਰਬ ਉੱਚ ਅਦਾਲਤ ਆ ਮਾਨਯੋਗ, ਅਤੇ ਉੱਥੋਂ ਉਹਨਾਂ ਨੂੰ ਆਦੇਸ਼ ਆਏ ਨੇ, ਉਹਨਾਂ ਨੇ ਕੋਈ ਪਾਲਣਾ ਨਹੀਂ ਕੀਤੀ।
ਹੂੰ ਨਾ ਸੁਪਰੀਮ ਕੋਰਟ ਨੇ ਆਪਣਾ ਹਾਈ ਕੋਰਟ ਤੋਂ ਆਦੇਸ਼ ਆਏ ਨੇ ਇਹਨਾਂ ਨੂੰ, ਇਹਨਾਂ ਨੇ ਹਾਈ ਕੋਰਟ ਦੀ ਸੁਪਰੀਮ ਕੋਰਟ 'ਚ ਰਿਟ ਪਾਈ ਤੀ ਇਹਨਾਂ ਆਦੇਸ਼ਾਂ ਦੇ ਖਿਲਾਫ।
ਅਤੇ ਫਿਰ ਹੂੰ ਨਹੀਂ ਨਹੀਂ ਜੀ,
ਸੁਪਰੀਮ ਕੋਰਟ 'ਚ ਸੁਪਰੀਮ ਕੋਰਟ ਨੇ ਕਹਿਤਾ ਵੀ ਇਹ ਕੋਈ ਗਲਤ ਆਦੇਸ਼ ਨਹੀਂ, ਵੀ ਇਹਨਾਂ ਨੂੰ ਅਸੀਂ ਵਾਪਸ ਨਹੀਂ ਲੈਣਾ।
ਨਹੀਂ ਨਹੀਂ ਜੀ, ਨਹੀਂ ਨਹੀਂ ਜੀ, ਇਹਨਾਂ ਨੇ ਸੁਪਰੀਮ ਕੋਰਟ ਤੋਂ ਇਹਨਾਂ ਨੂੰ ਆਦੇਸ਼ ਆਏ ਨੇ ਵੀ ਤੁਸੀਂ ਜਿਹੜਾ ਸੁਪਰੀਮ ਕੋਰਟ ਨੇ ਦਖਲ ਦਿੱਤਾ ਵੀ ਤੁਸੀਂ ਸਤਾਰਾਂ ਜੁਲਾਈ ਤੱਕ ਜਿਹੜਾ ਇਹ ਬੈਰੀਕੇਟਿੰਗ ਚੱਕ ਦਿਓ, ਰਾਸ਼ਟਰੀ ਮਾਰਗ ਖੋਲ੍ਹ ਦਿਓ, ਕੋਈ ਵੀ ਜਿਹੜਾ ਸੂਬਾ ਸਰਕਾਰ ਆ ਉਹ ਰਾਸ਼ਟਰੀ ਮਾਰਗ ਬੰਦ ਨਹੀਂ ਕਰ ਸਕਦੀ।
ਹੂੰ ਹੂੰ ਹੂੰ
ਇਹਨਾਂ ਨੇ ਉਹਦੇ ਖਿਲਾਫ ਜਾ ਕੇ ਹਾਈ ਕੋਰਟ ਦੇ ਵਿੱਚ ਆਪਣੀ ਜਾਚਕਾ ਦਾਖਲ ਕੀਤੀ ਵੀ ਜਿਹੜੇ ਉਹ ਆਪਣੇ ਵਿਚਾਰ ਦਿੱਤੇ ਗਏ ਨੇ ਸਾਨੂੰ, ਉਹਨਾਂ ਨੂੰ ਵਾਪਸ ਲਿਆ ਜਾਵੇ, ਵੀ ਜਿਹੜਾ ਸਾਨੂੰ ਆਦੇਸ਼ ਦਿੱਤਾ ਗਿਆ ਉਹਨੂੰ ਵਾਪਸ ਲਿਆ ਜਾਵੇ।
ਹੂੰ ਹੂੰ
ਅਤੇ ਹਾਈ ਕੋਰਟ ਨੇ ਕਹਿ ਤਾ ਵੀ ਇਹ ਸੁਪਰੀਮ ਕੋਰਟ ਤੋਂ ਹੁਕਮ ਆਏ ਨੇ ਅਤੇ ਅਸੀਂ ਨਹੀਂ ਕਰ ਸਕਦੇ, ਉਹਨਾਂ ਨੇ ਰਿਟ ਖਾਰਜ ਕਰਤੀ।
ਹੂੰ ਹੂੰ ਹੂੰ
ਅਤੇ ਜੇ ਅਸੀਂ ਅੱਜ ਦੀ ਗੱਲ ਕਰੀਏ ਤਾਂ ਅੱਜ ਹਾਈ ਕੋਰਟ ਨੇ ਜਿਹੜੀ ਆਪਣੇ ਸੁਪਰੀਮ ਕੋਰਟ ਦੀ ਆਦੇਸ਼ਾਂ ਦੀ ਉਲੰਘਣਾ ਕਰਕੇ ਇਹਨਾਂ ਨੂੰ ਸੰਮਣ ਭੇਜੇ ਨੇ, ਅਤੇ ਸੰਮਣ ਕਾਹਦੇ ਭੇਜੇ ਨੇ?
ਹੂੰ
ਮਾਨਹਾਨੀ ਦੇ, ਡੈਫਾਮੇਸ਼ਨ ਕੋਰਟ, ਇੱਕ ਕੋਰਟ ਦੀ ਮਾਨਹਾਨੀ ਦੇ ਸੰਮਣ ਭੇਜੇ ਨੇ,
ਹੂੰ ਹੂੰ ਵੀ ਕੋਈ ਫੈਸਲਾ ਵਾਪਸ ਨਹੀਂ ਕੀਤਾ ਅਸੀਂ ਨੇ, ਕੋਈ ਇਹ 'ਤੇ ਅੱਗੇ ਕੋਈ ਪਾਸ ਨਹੀਂ ਹੋਇਆ।
ਕਿਉਂਕਿ ਉਹਨਾਂ ਨੇ ਗੱਲੇ ਨਹੀਂ ਮੰਨੀ ਹਾਈ ਕੋਰਟ ਦੀ, ਨਾ ਸੁਪਰੀਮ ਕੋਰਟ ਦੀ ਮੰਨੀ।
ਹੂੰ ਗੱਲ ਨਹੀਂ ਮੰਨੀ। ਹੂੰ
ਕਿਉਂਕਿ ਹਾਈ ਕੋਰਟ ਨੇ ਵੀ ਕਹਿ ਤਾ ਵੀ ਜਦੋਂ ਇਹਨਾਂ ਨੇ ਉੱਥੇ ਰਿਟ ਪਾਈ ਵੀ ਸੁਪਰੀਮ ਕੋਰਟ ਦਾ ਫੈਸਲਾ ਸਹੀ ਆ, ਤੁਸੀਂ ਨਹੀਂ ਰਾਹ ਰੋਕ ਸਕਦੇ, ਤੁਸੀਂ ਖੋਲ੍ਹੋ।
ਜੀ ਬਿਲਕੁਲ।
ਅਤੇ ਸੁਪਰੀਮ ਕੋਰਟ ਨੇ ਕਹਿ ਤਾ ਤੁਸੀਂ ਰਾਹ ਨਹੀਂ ਰੋਕ ਸਕਦੇ, ਖੋਲ੍ਹੋ, ਪਰ ਇਹਨਾਂ ਨੇ ਫਿਰ ਵੀ ਨਹੀਂ ਉਹ ਕੀਤਾ।
ਹੂੰ ਖਹਿਰਾ ਸਾਹਿਬ, ਅਗਲੀ ਖਬਰ 'ਤੇ ਚਰਚਾ ਕਰਦੇ ਹਾਂ, ਚਰਚਾ ਕਰਦੇ ਹਾਂ ਕੈਨੇਡਾ ਦੀ।
ਹੂੰ ਜੀ,
Punjab ਕੈਨੇਡਾ ਨੂੰ ਜਾ ਰਿਹਾ ਪਰ ਹੁਣ ਕਹਿੰਦੇ ਵੀ Punjab ਕੈਨੇਡਾ ਤੋਂ ਵਾਪਸ ਵੀ ਆ ਸਕਦਾ, ਕਿਉਂਕਿ ਕੈਨੇਡਾ ਬਹੁਤ ਸਖਤ ਹੋ ਗਿਆ।
ਹੂੰ ਹੂੰ
ਉਹਨਾਂ ਦਾ ਮੰਨਣਾ ਹੈ ਕਿ ਇੱਥੇ ਜ਼ਿਆਦਾ ਇਕੱਠ ਹੋ ਰਿਹਾ ਅਤੇ ਇੱਥੇ ਨੌਕਰੀਆਂ ਘੱਟ ਰਹੀਆਂ ਨੇ, ਤਾਂ ਕਰਕੇ ਬੇਰੁਜ਼ਗਾਰੀ ਕਰਕੇ ਦੇਸ਼ ਦੀ ਅਰਥ ਵਿਵਸਥਾ ਨੂੰ ਵੀ ਨੁਕਸਾਨ ਹੋ ਰਿਹਾ, ਤਾਂ ਕਰਕੇ ਉਹਨਾਂ ਨੇ ਨਵੇਂ ਨਵੇਂ ਰੂਲ, ਸਖਤ ਰੂਲ ਬਣਾਤੇ।
ਹੂੰ ਹੂੰ ਹੂੰ
ਪਹਿਲਾਂ ਤਾਂ ਇਹਨਾਂ ਨੇ ਉਹੀ ਜੀ ਆਈ ਸੀ ਦੁੱਗਣੀ ਕਰਤੀ ਸੀ ਵੀ ਉਹ ਲੋਕਾਂ ਨੂੰ ਵੱਧ ਖਰਚਾ ਦੇਣਾ ਪਵੇ, ਜੇ ਉਹ ਦਸ ਲੱਖ ਭਰਦੇ ਸੀ ਤਾਂ ਉਹ ਵੀਹ ਲੱਖ ਭਰਨਾ ਪੈ ਗਿਆ।
ਹੂੰ ਹੂੰ ਹੂੰ
ਅਤੇ ਹੁਣ ਨਵੇਂ ਨਵੇਂ ਹੋਰ ਰੂਲ ਬਣ ਰਹੇ ਨੇ ਕਿ ਪੀ ਆਰ ਮਿਲਣ 'ਚ ਔਖਾ ਹੋਊਗਾ, ਅਤੇ ਆਪਣਾ ਜਿਹੜੀ ਆਹ ਵਰਕ ਪਰਮਿਟ ਦਾ ਉਹ ਘਟਾਤਾ, ਸਮਾਂ ਘਟਾਤਾ, ਅਤੇ ਹੁਣ ਉਹ ਧਰਨੇ ਵੀ ਲੱਗ ਰਹੇ ਨੇ, ਬੁਰੇ ਹਾਲ ਨੇ, ਬਾਂਕੇ ਦਿਹਾੜੇ ਨੇ, Punjabi ਰੋ ਰਹੇ ਨੇ, Punjabi ਸਾਰੇ ਦੇਸ਼ਾਂ ਦੇ ਹੀ ਰੋ ਰਹੇ ਨੇ, Punjabi ਤੁਹਾਨੂੰ ਪਤਾ ਵੱਧ ਨੇ ਉੱਥੇ, Punjabi ਰੋ ਰਹੇ ਨੇ, ਕਹਿੰਦੇ ਵੀ ਇਹ ਤਾਂ ਗਲਤ ਕਰ ਰਹੇ ਨੇ।
ਹੂੰ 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 ਦੇਖੋ, ਜੇ ਆਪਾਂ ਇਕੱਲੀ ਪੜ੍ਹਾਈ ਦੀ ਗੱਲ ਕਰ ਲਈਏ ਹੈ ਨਾ, ਪੜ੍ਹਾਈ ਤਾਂ ਪਹਿਲਾਂ ਵੀ ਲੋਕ ਕਰਦੇ ਸੀ, ਪਹਿਲਾਂ ਵੀ ਲੋਕ ਕਰਕੇ ਆਉਂਦੇ ਸੀ, ਹੈ ਨਾ।
ਇਹਦੇ ਬਾਰੇ ਕੀ ਕਹਿ ਸਕਦੇ? ਹੂੰ ਹੂੰ ਹੂੰ
ਪਰ ਅੱਜ ਕੱਲ੍ਹ ਜਿਹੜਾ ਜ਼ਿਆਦਾ ਟਰੈਂਡ ਚੱਲ ਗਿਆ, ਉਹ ਚੱਲ ਗਿਆ ਫੋਰਨ ਜਾਣ ਦਾ। ਅੱਗੇ ਜੇ ਕਿਸੇ ਕੋਲ ਗੱਲ ਕਰਦੇ ਸੀ, ਮੇਰਾ ਮੁੰਡਾ ਯਾਰ ਕੈਨੇਡਾ ਗਿਆ, ਹੁਣ ਕੈਨੇਡਾ ਚਲਿਆ ਗਿਆ, ਹੈ ਨਾ।
ਕੁਝ ਸਾਲ ਪਹਿਲਾਂ ਤਾਂ ਬੜੀ ਚੜ੍ਹਾਈ ਹੁੰਦੀ ਸੀ, ਆ ਤਾਂ ਹੁਣ ਨਵੇਂ ਮੁੰਡੇ ਗਏ ਨੇ, ਇਹਨਾਂ ਨੇ ਰੌਲਾ ਪਾਇਆ ਵੀ ਕੁਝ ਨਹੀਂ ਹੈ ਉੱਥੇ ਬਾਈ।
ਕੁਝ ਹੈ ਨਾ, ਉਹ ਕਹਿਣਾ ਕੈਨੇਡਾ ਚਲਿਆ ਗਿਆ ਯਾਰ। ਅਤੇ ਜੇ ਅਸੀਂ ਅੱਜ ਕੱਲ੍ਹ ਦੀ ਗੱਲ ਕਰੀਏ, ਜੇ ਅੱਜ ਕੱਲ੍ਹ ਕਿਸੇ ਨੂੰ ਕਹਿ ਦਿਉ ਯਾਰ ਮੇਰਾ ਮੁੰਡਾ ਕੈਨੇਡਾ ਚਲਿਆ ਗਿਆ, ਉਹਨੂੰ ਕਹਿਣਾ ਕੋਈ ਨਹੀਂ ਚਲਿਆ ਗਿਆ ਹੋਊਗਾ,
ਹੂੰ
ਜਣਾ ਖਣਾ ਹੀ ਜਾਈ ਜਾਂਦਾ। ਅੱਜ ਕੱਲ੍ਹ ਦਾ ਇਹ ਇਹ ਰਿਵਾਜ਼ ਹੋ ਗਿਆ, ਕਿਉਂਕਿ ਪੰਜਾਬੀਆਂ ਨੇ ਉੱਥੇ ਜਾ ਕੇ ਵਸਾਈ ਮਿੰਨੀ Punjab ਲਿਆ।
ਹੂੰ ਹੂੰ ਉਹ ਬੜੇ Punjabi ਉੱਥੇ ਤੁਹਾਡੇ ਕਹਿੰਦੇ,
ਪਰ ਇੰਨਾ ਕੁ ਹੈ ਵੀ ਜੇ Punjabi ਬਾਹਰ ਜਾ ਕੇ ਕੰਮ ਕਰ ਸਕਦੇ ਆ ਤਾਂ ਇੱਥੇ ਕਿਉਂ ਨਹੀਂ?
ਇੱਥੇ ਉਹ ਕਹਿੰਦੇ ਨੇ, ਕਹਿੰਦੇ ਵੀ ਸਾਡੇ ਕੰਮ ਦਾ ਮੁੱਲ ਨਹੀਂ ਪੈਂਦਾ ਤੇ ਉੱਥੇ ਅਸੀਂ ਉਹੀ ਕੰਮ ਕਰਦੇ ਹਾਂ ਨਾ।
ਨਹੀਂ, ਮੁੱਲ ਤਾਂ ਪੈਂਦਾ। ਨਹੀਂ, ਮੁੱਲ ਤਾਂ ਜਿਹੜਾ Punjab 'ਚ ਤੁਸੀਂ ਕੰਮ ਕਰਦੇ ਹੋ, ਮੈਂ ਕੰਮ ਕਰਦਾ, Punjab 'ਚ ਕੰਮੇ ਕਰਦੇ ਆ।
ਇਹ ਤਾਂ ਸਿੰਪਲ ਜਿਹੀ ਗੱਲ ਆ, ਜੇ ਉੱਥੇ ਮੁੱਲ ਪੈਂਦਾ ਉੱਥੇ ਖਰਚੇ ਵੀ ਹੁੰਦੇ ਨੇ, ਜੇ ਸੋਚਣ ਦੀ ਗੱਲ ਹੋਵੇ।
ਉਹੀ ਹੈ। ਫਿਰ ਫੋਨ ਕਰਕੇ ਕਹਿੰਦੇ ਕੱਪੜੇ ਵੀ ਇੱਧਰੋਂ ਭੇਜ ਦਿਉ, ਬੂਟ ਵੀ ਇੱਧਰੋਂ ਭੇਜ ਦਿਉ, ਵੀ ਇੱਥੇ ਚੀਜ਼ਾਂ ਮਹਿੰਗੀਆਂ ਨੇ।
ਬੜੇ ਖਰਚੇ ਨੇ ਜੀ ਉੱਥੇ, ਸਾਡੇ ਨਾਲ ਦੇ ਵੀ ਕੁਝ ਬੰਦੇ ਗਏ ਹੋਏ ਨੇ, ਉਹ ਕਹਿੰਦੇ ਵੀ ਆ ਕਹਿ ਤਾਂ ਹੋ ਜਾਂਦਾ ਵੀ ਹਾਂ ਵੀ ਭਾਈ ਆਹ ਚੀਜ਼ ਕਰਦੇ, ਆਹ ਚੀਜ਼ ਕਰਦੇ, ਕਹਿੰਦੇ ਬੁਰਾ ਹਾਲ ਆ ਬਾਈ, ਕਹਿੰਦੇ ਅਪਾਰਟਮੈਂਟ ਦਾ ਬਿੱਲ ਨਹੀਂ ਭਰ ਹੁੰਦਾ, ਕਹਿੰਦੇ ਖਰਚੇ ਹੀ ਬੜੇ, ਟੈਕਸੇ ਬੜੇ ਉਹਨਾਂ ਦੇ, ਮੋਬਾਇਲ ਦਾ ਬਿੱਲ ਵੀਹ ਤਰ੍ਹਾਂ ਦੇ ਉਹਨਾਂ ਦੀਆਂ ਕਿਸ਼ਤਾਂ ਲੱਗ ਜਾਂਦੀਆਂ ਨੇ, ਉਹੀ ਨਹੀਂ ਭਰ ਹੁੰਦੇ, ਉਹਨਾਂ ਦਾ ਬੁਰਾ ਹਾਲ ਆ।
ਉਹੀ ਗੱਲ ਹੈ। ਹੂੰ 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 ਉਹਨਾਂ ਨੇ ਦੇਖੋ ਜੀ, ਉਹ ਟਿਵਾਣਾ ਸਾਹਿਬ, ਉਹਨਾਂ ਨੇ ਸਿਰਫ ਆਪਣੀ ਅਰਥ ਵਿਵਸਥਾ ਚੱਕਣ ਵਾਸਤੇ ਜਿਹੜੇ ਰੂਲ ਸੌਖੇ ਕੀਤੇ ਸੀ।
ਹੂੰ
ਉੱਥੇ ਪਬਲਿਕ ਘੱਟ ਸੀਗੀ ਅਤੇ ਜਿਹੜੇ ਗੋਰੇ ਸੀ ਉਹਨਾਂ ਨੂੰ ਕੰਮ ਕਰਨ ਦਾ ਇੰਨਾ ਉਹ ਨਹੀਂ ਸੀਗਾ, ਅਤੇ Punjabi ਗਏ, ਤੁਹਾਨੂੰ ਪਤਾ ਵੀ ਕਹਿੰਦੇ Punjabi 'ਚ ਹਮੇਸ਼ਾ ਜਗਾੜੂ ਹੁੰਦੇ ਨੇ, ਇਹਨਾਂ ਨੇ ਕੋਈ ਨਾ ਕੋਈ ਉਹ ਕਰਕੇ ਹਰੇਕ ਕੰਮ ਨੂੰ ਪੋਸੀਬਲ ਬਣਾ ਤਾ ਉੱਥੇ।
ਹੂੰ ਹੂੰ ਹੂੰ
ਅਤੇ ਹੁਣ ਉੱਥੇ ਇੰਨਾ ਕੁ Punjabi ਭਰ ਗਿਆ ਵੀ ਹੁਣ ਕੰਮ ਦੀ ਘਾਟ ਪੈ ਗਈ, ਤਾਂ ਹੁਣ ਜਿਹੜੀ ਸਰਕਾਰ ਵੀ ਉਹ ਨਵੇਂ ਨਵੇਂ ਕੰਮ ਕਿੱਥੋਂ ਦੇ ਦੇਵੇ, ਹੈ ਨਾ?
ਹੂੰ ਹੂੰ ਸਰਕਾਰ ਵੀ ਸੋਚੋ ਆਪਣੇ ਨਾਗਰਿਕਾਂ ਬਾਰੇ ਸੋਚੋ ਹੀ ਸੋਚੋ।
ਸਰਕਾਰ ਨੇ ਵੀ ਸੋਚਣਾ, ਕਿਉਂਕਿ ਜਦ ਬੰਦਾ ਉੱਥੇ ਪੀ ਆਰ ਹੁੰਦਾ ਤਾਂ ਉਹਨੂੰ ਫੰਡ ਵੀ ਉਹ ਹੁੰਦੇ ਨੇ, ਫਿਰ ਅੱਗੇ ਜਦ ਉਹਨਾਂ ਬੁਢਾਪੇ 'ਚ ਜਾਂਦੇ ਆ ਉਹਨਾਂ ਨੂੰ ਪੈਨਸ਼ਨ ਦਾ ਵੀ ਉਹ ਹੁੰਦਾ, ਹੈ ਨਾ, ਉਹਨੂੰ ਸਾਰੀਆਂ ਸਹੂਲਤਾਂ ਦੇਣੀਆਂ।
ਹੂੰ ਹੂੰ ਅੱਗੇ ਇੱਕ ਹੋਰ ਵੀ ਹੁੰਦਾ ਸੀ, ਜੇ ਸਰਕਾਰ ਕੋਈ ਪੰਜਾਬੀਆਂ ਖਿਲਾਫ ਫੈਸਲਾ ਲੈਂਦੀ ਸੀ ਨਾ ਬਾਹਰਲੇ ਨਾ, ਤਾਂ ਦੂਜੀ ਪਾਰਟੀ, ਹੁਣ ਕੋਈ ਪਾਰਟੀ ਬੋਲ ਨਹੀਂ ਰਹੀ, ਉਹ ਵਿਰੋਧੀ ਪਾਰਟੀਆਂ ਵੀ ਚੁੱਪ ਨੇ ਵੀ ਇਹ ਸਰਕਾਰ ਸਖਤ ਫੈਸਲੇ ਲੈ ਰਹੀ ਆ, ਅਤੇ ਉਹਨਾਂ ਨੂੰ ਵੀ ਪਤਾ ਵੀ ਇਹ ਚੀਜ਼ ਸਾਨੂੰ ਜ਼ਿਆਦਾ ਲੋਕਾਂ ਦੇ ਆਉਣ ਕਰਕੇ ਸਾਨੂੰ ਨੁਕਸਾਨ ਹੋ ਰਿਹਾ, ਤਾਂ ਕਰਕੇ ਉਹ ਵੀ।
ਹੂੰ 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 ਕਿਉਂਕਿ ਪਹਿਲਾਂ ਜੇ ਆਪਾਂ ਗੱਲ ਕਰ ਲਈਏ, ਕਿੰਗ ਮੇਕਰ ਬਣੇ ਸੀ ਇੱਕ ਜਗਮੀਤ ਸਿੰਘ, ਹੈ ਨਾ, ਤਾਂ ਉਹ ਵੀ ਹੁਣ ਉੱਥੇ ਹੀ ਨੇ, ਉਹਨਾਂ ਦੀ ਵੀ ਪਾਰਟੀ ਵੀ ਹੈ, ਉਹ ਵੀ ਚੁੱਪ ਨੇ ਹਲੇ।
ਹੂੰ ਹੂੰ ਹਾਂ ਸਭ ਨੇ ਜੀ, ਉਹ ਸਰਕਾਰ 'ਚ ਨਹੀਂ ਜੀ ਉਹ।
ਕਿਉਂਕਿ ਕਿਉਂਕਿ ਇਹ ਹੈ ਵੀ ਉਹ ਦੇਖਦੇ ਨੇ ਵੀ ਜਿਹੜੀ ਸਾਡੀ ਅਰਥ ਵਿਵਸਥਾ ਉਹ ਬਹੁਤ ਥੱਲੇ ਜਾ ਚੁੱਕੀ ਆ, ਹੈ ਨਾ।
ਬਿਲਕੁਲ
ਪਰ ਕਿਤੇ ਨਾ ਕਿਤੇ ਉਹਨਾਂ ਦੇ ਜਾਣ ਨਾਲ ਜਿਹੜੀ ਸਾਡੀ ਇੰਡੀਆ ਦੀ ਅਰਥ ਵਿਵਸਥਾ ਉਹ ਵੀ ਥੱਲੇ ਗਈ ਹੈ, ਕਿਉਂਕਿ ਜੇ ਉੱਧਰ ਕੰਮ ਦੀ ਘਾਟ ਹੋ ਗਈ ਤਾਂ ਸਾਡੇ ਕੰਨੀ ਕਾਮਿਆਂ ਦੀ ਘਾਟ ਹੋ ਗਈ।
ਅਰਬਾਂ ਦਾ ਹੀ ਨਿਵੇਸ਼ ਹੋਇਆ ਜੀ, ਬਿਲਕੁਲ ਕਿੰਨੇ ਲੋਕ ਗਏ ਨੇ,
ਜੇ ਅਸੀਂ Punjab 'ਚ ਗੱਲ ਕਰ ਲਈਏ, Punjab 'ਚ ਤਾਂ ਕੰਮ ਕਰਨ ਨੂੰ Punjabi ਹੈ ਹੀ ਨਹੀਂ।
ਜੇ ਲਾ ਲਓ ਤੁਸੀਂ ਇੰਨੇ ਲੱਖਾਂ ਹੀ ਬੰਦੇ ਗਏ ਨੇ, ਇੱਕ ਇੱਕ ਬੰਦੇ ਦੇ ਤੀਹ ਤੀਹ ਪੈਂਤੀ ਪੈਂਤੀ ਲੱਖ ਲੱਗ ਰਿਹਾ, ਕਿੰਨਾ ਪੈਸਾ ਲੱਗਿਆ ਉਹ
ਵੀਰਾ ਜੀ, ਇਹ ਹਜੇ ਇੱਧਰ ਤਾਂ ਬਹੁਤ ਘੱਟ ਹੈ। ਤੁਸੀਂ ਇੱਧਰ ਦੁਆਬੇ 'ਚ ਜਾ ਕੇ ਦੇਖੋ, ਵੱਡੀਆਂ ਵੱਡੀਆਂ ਕੋਠੀਆਂ ਨੂੰ ਜਿੰਦੇ ਲੱਗੇ ਨੇ।
ਸਭ ਕਿਤੇ ਹੀ ਆ। ਹੁਣ ਤਾਂ ਆਪਣੇ ਕਨੀ ਵੀ ਬੜੇ ਦੁਨੀਆ ਜਾਣ, ਪਤਾ ਕੀ ਚੱਕਰ ਹੁੰਦਾ ਸੀ, ਮੈਂ ਦੇਖਿਆ ਇੱਕ ਉਹ ਵੀ ਆਉਂਦੀ ਇੰਸਟਾਗ੍ਰਾਮ 'ਤੇ ਵੀਡੀਓ ਵੀ ਆਉਂਦੀ ਆ, ਉਹ ਕਹਿੰਦੇ ਵੀ ਲੋਕ ਨਾ ਚਾਅ ਚਾਅ 'ਚ ਜਾਈ ਜਾਂਦੇ ਨੇ, ਮਾਮੇ ਦਾ ਮੁੰਡਾ ਚਲੇ ਗਿਆ ਮੇਰੇ, ਹੈਂ ਮੇਰੀ ਮਾਸੀ ਦਾ ਮੁੰਡਾ ਚਲੇ ਗਿਆ, ਮੇਰੀ ਭੂਆ ਦਾ ਮੁੰਡਾ ਚਲੇ ਗਿਆ, ਤਾਂ ਮੈਂ ਵੀ ਜਾਣਾ।
ਹੂੰ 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 ਹੂੰ। ਹੂੰ ਹੂੰ। ਹੂੰ
ਇਹ ਚੀਜ਼ ਹੋ ਗਈ। ਉਹ ਉੱਧਰੋਂ ਜਾ ਕੇ ਦੋ ਚਾਰ ਵੀਡੀਓ ਪਾ ਦਿੰਦੇ ਨੇ, ਮੈਂ ਆਹ ਗੱਡੀ ਲੈ ਲਈ, ਐ ਨਹੀਂ ਪਤਾ ਵੀ ਕਿਵੇਂ ਲਈ ਹੈ, ਕਿਵੇਂ ਬਿਲ ਕਰਿਆ ਉੱਥੇ, ਕਿਹੜੀਆਂ ਕਿਸ਼ਤਾਂ ਭਰ ਰਿਹਾ, ਕਿਵੇਂ ਰੋ ਰੋ ਚੱਲ ਰਿਹਾ।
ਹੂੰ। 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 ਹੂੰ
ਉਹ ਰਾਤ ਰਾਤ ਘੱਟੋ ਘੱਟ ਜ਼ਿਆਦਾ ਨਹੀਂ ਉਹ ਸੋਲਾਂ ਸੋਲਾਂ ਅਠਾਰਾਂ ਅਠਾਰਾਂ ਘੰਟੇ ਸ਼ਿਫਟਾਂ ਲਾਉਂਦੇ ਨੇ। ਹੁਣ ਲਾ ਲਓ ਬੰਦਾ ਅਠਾਰਾਂ ਛੇ ਘੰਟੇ 'ਚ ਕੀ ਸੌਂਊਗਾ, ਕੀ ਖਾਊਗਾ ਪੀਊਗਾ, ਕੀ ਕੀ ਕਰੂਗਾ।
ਹੂੰ। ਹੂੰ
ਇਹ ਚੀਜ਼ ਨਹੀਂ ਸੋਚਦੇ ਹੈਗੇ ਉਹ, ਬਸ ਇੰਨਾ ਸੋਚਦੇ ਨੇ ਵੀ ਹਾਂ ਕੈਨੇਡਾ ਚਲੇ ਗਿਆ, ਹਾਂ ਜੀ ਉੱਥੇ ਉਹ ਤਿੰਨ ਬੰਦੇ ਨਜ਼ਾਰੇ ਲੈ ਰਹੇ ਨੇ, ਚੌਥਾ ਭਾਈ ਮੈਂ ਵੀ ਜਾਊਂਗਾ।
ਹੂੰ। ਹੂੰ ਹੂੰ। ਮੇਰੇ ਹਿਸਾਬ ਨਾਲ ਵੀ ਉਹਨਾਂ ਨੂੰ ਪੜ੍ਹਾਈ ਕਰਕੇ ਜਿੱਥੋਂ ਤੱਕ ਹੈ ਉੱਥੋਂ ਤੱਕ Punjab ਵਾਪਸ ਆਉਣਾ ਚਾਹੀਦਾ, ਤਾਂ ਜੋ ਉਹਨਾਂ ਦੀ ਪੜ੍ਹਾਈ ਦਾ ਜਿਹੜਾ ਮੁੱਲ ਆ ਉਹ Punjab ਦੇ ਵੀ ਕਿਤੇ ਨਾ ਕਿਤੇ ਕੰਮ ਲੱਗ ਸਕੇ।
ਹੂੰ। ਅਰਥ ਵਿਵਸਥਾ ਤਾਂ ਹੀ ਚੱਲੂਗੀ ਜੇ ਇੱਥੇ ਕੰਮ ਕਰਨਗੇ ਪੜ੍ਹੇ ਲਿਖੇ ਲੋਕ।
ਕਿਉਂਕਿ ਬਹੁਤ ਅਸੀਂ ਬਹੁਤ ਆਪਾਂ ਜੇ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਅੱਜ ਸੋਸ਼ਲ ਮੀਡੀਆ ਬਹੁਤ ਸਟਰੋਂਗ ਹੈ।
ਹੂੰ।
ਜੇ ਅਸੀਂ ਗੱਲ ਕਰ ਲਈਏ, ਬਹੁਤ ਲੋਕ ਦੇਖੇ ਨੇ ਜਿਨ੍ਹਾਂ ਨੇ ਬਾਹਰੋਂ ਆ ਕੇ ਇੱਥੇ ਕੰਮ ਸ਼ੁਰੂ ਕੀਤੇ ਨੇ,
ਬੜੇ ਹੁਣ ਤਾਂ ਬੜੇ ਆਉਣ ਲੱਗ ਗਏ, ਚਾਹੇ ਉਹ ਮਜਬੂਰੀ 'ਚ ਲਾ ਲਓ ਚਾਹੇ ਜਾਣ ਬੁੱਝ ਕੇ ਲਾ ਲਓ।
ਹੈ ਨਾ। ਅਤੇ ਲੱਗਦਾ ਵੀ ਜੇ ਮਜਬੂਰ ਉਹੀ ਹੈ ਵੀ ਲੱਗਦਾ ਵੀ ਜਿਹੜਾ Punjab ਦੀ ਜਿਹੜੀ ਇਹ ਬ ਲੋਕ ਬਾਹਰ ਗਏ ਨੇ, Punjab ਜਿਹੜਾ ਇੰਨਾ ਬਾਹਰ ਚਲਿਆ ਗਿਆ, ਲੱਗਦਾ ਵੀ ਹੁਣ ਵਾਪਸੀ ਆਊਗਾ।
ਤਾਂ ਇਹ ਸਨ ਅੱਜ ਦੀਆਂ ਮੁੱਖ ਖਬਰਾਂ ਜਿਨ੍ਹਾਂ 'ਤੇ ਅਸੀਂ ਚਰਚਾ ਕੀਤੀ ਹੈ। ਤਾਂ ਹੋਪ ਹੈ ਕਿ ਤੁਸੀਂ ਮੇਨ ਮੇਨ ਖਬਰਾਂ ਬਾਰੇ ਇੱਕੋ ਪ੍ਰੋਗਰਾਮ ਵਿੱਚ ਸਭ ਕੁਝ ਜਾਣ ਲਵੋਗੇ। ਦੁਬਾਰਾ ਫੇਰ ਮਿਲਾਂਗੇ, ਦੇਖਦੇ ਰਹੋ Riyasat News.